ਕੁੜੀਆਂ ਕਿੱਥੇ ਦੱਬਦੀਆਂ ਨੇ? ਉਹ ਤਾਂ ਕਹੂਗੀ, ਨਹੀਂ ਮੈਨੂੰ ਤੋਰ ਦੋ, ਨਹੀਂ ਮੈਂ ਹੋਰ ਪਾਸੇ ਜਾਂਦੀ ਆਂ। ਤਾਂ ਜਦੀ ਸਟਾਰਟ ਹੋ ਜਾਂਦੀਆਂ ਨੇ ਫੋਨ ਤੇ ਗੱਲਾਂ ਕਰਨ ਮੁੰਡੇ ਨਾਲ। ਮੈਨੂੰ ਤਾਂ ਇਹਨਾਂ ਦਾ ਨਾਮ ਵੀ ਨਹੀਂ ਆਉਂਦਾ।
ਡਾਇਪਰ।
ਹਾਂ।
ਹਾਂਜੀ ਬਾਬਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਮੈਂ ਆਪਣੀ ਦਾਦੀ ਮਾਂ ਜੀ ਤੋਂ ਪੁੱਛੂੰਗਾ ਵੀ ਤੁਹਾਨੇ ਕੀ ਆ ਜਿਹੜਾ ਜਨਮ ਤੋਂ ਲੈ ਕੇ ਆਪਦੇ ਵਿਆਹ ਤੱਕ ਦਾ ਸਮਾਂ ਜਿਹੜਾ ਉਹ ਬਤੀਤ ਕੀਤਾ ਗਾ, ਵੀ ਤੁਹਾਡਾ ਜਨਮ ਕਦੋਂ ਹੋਇਆ ਸੀਗਾ, ਜਾਂ ਫਿਰ ਤੁਹਾਡੇ ਜਨਮ ਤੋਂ ਬਾਅਦ ਤੁਹਾਨੂੰ ਕੀ ਕੀ ਦਿੱਕਤ ਆਈਆਂ ਨੇ, ਜਾਂ ਤੁਹਾਡੀ ਸੁਰਤ ਕਦੋਂ ਸੰਭਲੀ ਆ, ਹਨਾ, ਵੀ ਉਹ ਸਾਰੀਆਂ ਗੱਲਾਂ ਬਾਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦਵਾਂਗੇ ਅਸੀਂ, ਮੈਂ ਤੇ ਦਾਦੀ ਪੋਤਾ। ਦਾਦੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਜਿਹੜਾ ਤੁਹਾਡਾ ਜਨਮ ਆ ਦਾਦੀ ਜੀ, ਇਹ ਕਦੋਂ ਹੋਇਆ ਸੀਗਾ?
ਮੇਰਾ ਜਨਮ ਤਾਂ ਪੁੱਤ ਹਾੜ੍ਹੀ ਤੋਂ ਬਾਅਦ ਹੋਇਆ, ਜਦ ਸਮਝ ਹਾੜ੍ਹੀ ਵੱਢ ਕੇ ਟੋਕਾ ਟੂਕਾ ਕਰ ਦਿੰਦੇ ਇਹਦਾ। ਉਹ ਚੇਤ ਦੀ ਸੰਗਰਾਂਦ ਨੂੰ ਬੁਲਾ ਦਿੰਦੇ ਹੁੰਦੇ ਤੇ ਵੀ ਅਸੀਂ ਨੇ ਹਾੜ੍ਹੀ ਵੱਢ ਕੇ ਵੀ ਅਸੀਂ ਪਹਿਲਾਂ ਮੱਥਾ ਟੇਕਣਾ।
ਦਾਦੀ ਮਾਂ, ਜਿਹੜਾ ਇਹ ਅੱਜ ਕੱਲ੍ਹ ਦੇ ਬੱਚੇ ਨੇਗੇ, ਜਿਹੜਾ ਨਾਮ ਰੱਖਿਆ ਜਾਂਦਾ ਗਾ, ਜਿਵੇਂ ਹੁਣ ਮੰਨ ਲਓ ਮੇਰਾ ਨਾਮ ਰੱਖਿਆ ਗਿਆ, ਇਹ ਉਸੇ ਦਿਨ ਰੱਖ ਦਿੰਦੇ ਨੇ।
ਹਾਂ।
ਜਿਹੜਾ ਵੀ ਤੁਹਾਡੇ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਨਾਮ ਸੀਗਾ, ਉਹ ਤੁਹਾਡਾ ਕਿਵੇਂ ਰੱਖਿਆ ਗਿਆ ਸੀਗਾ ਨਾਮ?
ਸਾਡਾ ਬਸ ਵੀ ਘਰਦਿਆਂ ਨੇ ਤਾਂ ਰੱਖਿਆ ਸੀ, ਮਾਂ ਬਾਪਾਂ ਨੇ, ਭਾਈ ਗੁਰਮੇਲ। ਮੇਰਾ ਨਾਨਾ ਘੇਲੋ ਹੀ ਕਹਿੰਦਾ ਹੁੰਦਾ ਸੀ।
ਅੱਛਾ।
ਹਾਂ, ਵੀ ਹਰੇਕ ਨਿਆਣੇ ਦੇ ਅੱਡੇ ਅੱਡੇ ਨਾਂ ਧਰਦਾ ਸੀ, ਆਪਦੇ ਪੋਤਿਆਂ ਦੇ ਵੀ, ਦੋਹਤਿਆਂ ਦੇ ਵੀ।
ਉਹ ਸਮਿਆਂ ਦੇ ਵਿੱਚ ਵੀ ਮਾਤਾ ਜੀ, ਜਿਹੜੇ ਵੀ ਆਪਣੇ ਨਾਮ ਨੇ ਉਦੋਂ ਹੀ ਰੱਖੇ ਜਾਂਦੇ ਸੀਗੇ ਜਾਂ ਫਿਰ ਬਾਅਦ ਚ ਵੀ ਦੋ?
ਬਾਅਦ ਚ ਜਿਹੜਾ ਪੱਕਾ ਨਾਂ ਸੀ ਪੁੱਤ, ਉਹ ਤਾਂ ਫਿਰ ਪਹਿਲਾਂ ਰੱਖਿਆ ਜਾਂਦਾ ਸੀ, ਵਿੱਚ ਕੱਚਾ ਨਾਂ ਹਰ ਵਕਤ ਬੁਲਾਉਂਦੇ ਵੀ ਕੱਚਾ ਨਾਂ ਰੱਖ ਲਾਂਦੇ।
ਅੱਛਾ, ਜਿਹੜੀ ਵੀ ਮੰਨ ਕੇ ਚਲੋ ਵੀ ਤੁਸੀਂ 5 ਸਾਲ ਦੇ ਹੋਏ ਜਾਂ 10 ਸਾਲ ਦੇ ਹੋਏ, ਜਿਹੜੀ ਪੜ੍ਹਾਈ ਹੈਗੀ, ਵੀ ਉਹ ਪੜ੍ਹਾਈ ਦੇ ਬਾਰੇ ਤੁਸੀਂ ਕੀ ਦੱਸਣਾ ਚਾਹੁੰਦੇ ਹੋਗੇ?
ਉਹ ਪੜ੍ਹਾਈ ਬਾਰੇ ਤਾਂ ਪੁੱਤ ਵੀ ਅੱਗੇ ਮੇਰਾ ਬਾਪ ਕਹਿੰਦਾ ਹੁੰਦਾ ਵੀ ਮੇਰੀਆਂ ਕੁੜੀਆਂ ਸੁਨੱਖੀਆਂ ਨੇ, ਵੀ ਮੈਂ ਸਕੂਲ ਨਹੀਂ ਭੇਜਦਾ ਹੈਗਾ।
ਅੱਛਾ।
ਵੀ ਕੋਈ ਟਾਵੀਂ ਟੱਲੀ ਉਹ ਕੁੜੀ ਕਤਰੀ ਪੜ੍ਹਦੀ ਤੀ, ਵੀ ਜੇ ਮੈਂ ਜਾਂਦੀ ਸੀ ਜਵਾਕਾਂ ਨੂੰ ਛੱਡਣ, ਮੇਰੇ ਭਰਾ ਛੋਟੇ ਤੇ ਦੋ, ਉਹਨਾਂ ਨੂੰ ਸਕੂਲ 'ਚ ਛੱਡਣ ਜਾਂਦੀ ਹੁੰਦੀ ਸੀ, ਵੀ ਡਰਦੀ ਡਰਦੀ ਜਾਂਦੀ ਹੁੰਦੀ ਸੀ, ਵੀ ਲੁੱਕ ਕੇ ਹੀ ਛੱਡਣ ਜਾਂਦੀ ਸੀ। ਵੀ ਮੇਰੀ ਬੇਬੇ ਕਹਿੰਦੀ ਹੁੰਦੀ ਵੀ ਪੁੱਤ ਕਿਤੇ ਤੇਰਾ ਬਾਪ ਨਾ ਤੈਨੂੰ ਮਿਲ ਜੇ, ਕੁੱਟੇ ਨਾ। ਅੱਛਾ। ਵੀ ਜਾਣ ਨਹੀਂ ਤੇ ਦਿੰਦੇ ਹੁੰਦੇ ਸਕੂਲ। ਵੀ ਫੇਰ ਭਾਈ ਆਪਦੇ ਤੇਰੇ ਮਾਮੇ ਹੋਰੀਂ ਪੜ੍ਹੇ ਨੇ ਦੋਏ।
ਕਾਰਨ ਕੀ ਸੀਗਾ ਵੀ ਜਿਹੜਾ ਕੁੜੀਆਂ ਨੂੰ ਸੀਗਾ ਪਿਛਲੇ ਟਾਈਮ ਦੇ ਵਿੱਚ ਪੜ੍ਹਾਇਆ ਨਹੀਂ ਜਾਂਦਾ ਸੀ?
ਹਾਂ, ਪੜ੍ਹਾਇਆ ਨਹੀਂ ਸੀ ਜਾਂਦਾ। ਪੜ੍ਹਾਉਂਦੇ ਨਹੀਂ ਤੇ ਪਤਾ ਕੀ ਕਹਿਣਾ, 100 ਚੋਂ ਇੱਕ ਕੁੜੀ ਪੜ੍ਹ ਗਈ, ਨਹੀਂ ਹਰੇਕ ਕੁੜੀ ਕੋਈ ਨਹੀਂ ਸੀ ਪੜ੍ਹਦੀ ਆ ਸਾਡੇ ਜ਼ਮਾਨੇ 'ਚ।
ਇਹ ਪੜ੍ਹਾਉਂਦੇ ਕਿਉਂ ਨਹੀਂ ਸੀਗੇ ਵੀ? ਇਹ ਬੇਬੇ ਜੀ, ਜਿਹੜੇ ਹੱਲੇ ਪਏ ਨੇ, ਜੇ ਆਪਾਂ ਹੱਲੇ ਕਹਿ ਦਈਏ ਜਾਂ ਫਿਰ ਇਹ ਵੀ ਪੰਜਾਬ ਦੇ ਵਿੱਚ ਵੰਡ ਹੋਈ ਆ ਜਾਂ ਘਾਣ ਹੋਇਆ, ਇਹ ਤੁਸੀਂ ਨੇ ਦੇਖਿਆ ਗਾ ਪੁਰਾਣਾ ਸਮਾਂ ਜਾਂ ਨਹੀਂ ਦੇਖਿਆ?
ਨਾ ਪੁੱਤ, ਮੈਂ ਨਹੀਂ ਦੇਖਿਆ ਹੈਗਾ। ਮੈਂ ਤਾਂ ਜਣੋਂ ਦੀ 11 ਸਾਲ ਛੋਟੀ ਆਂ ਹੱਲਿਆਂ ਤੋਂ।
ਅੱਛਾ।
ਹਾਂ, ਮੇਰੀ ਬੜੀ ਭੈਣ ਨੂੰ ਬਾਰੇ ਵੀ ਪੰਜਵਾਂ ਮਹੀਨਾ ਸੀ ਮੇਰੀ ਮਾਂ ਨੂੰ।
ਅੱਛਾ।
ਵੀ ਉਹ ਕਹਿੰਦੀ ਅਸੀਂ ਦੋ ਦੋ ਸੂਟ ਪਾਉਂਦੀਆਂ, ਵੀ ਖ਼ਬਰ ਨਹੀਂ ਕਦ ਮਾਰ ਜਾਣਗੇ ਮੁਸਲਮਾਨ ਸਾਨੂੰ।
ਜਿਹੜਾ ਮੰਨ ਕੇ ਚੱਲੋ ਵੀ ਤੁਸੀਂ ਨੇ ਸਮਾਂ ਹੰਢਾਇਆ ਗਾ, ਵੀ ਅੱਜ ਦੇ ਟਾਈਮ ਕੀ ਆ, ਜਿਹੜੇ ਛੋਟੇ ਜਵਾਕ ਨੇ, ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਦੇ ਛੋਟੇ ਛੋਟੇ ਜਵਾਕਾਂ ਦੇ ਉਹਨਾਂ ਦੀਆਂ ਮੰਮੀਆਂ ਨੇ ਜਿਹੜੀਆਂ ਉਹ ਡਾਇਪਰ ਪਾਉਂਦੀਆਂ ਨੇ।
ਹਾਂ। ਹਾਂ, ਹਾਂ।
ਉਹ ਜਿਹੜਾ ਤੁਹਾਡੇ ਸਮਿਆਂ ਦੇ ਵਿੱਚ ਕੀ ਪਾਇਆ ਜਾਂਦਾ ਸੀ?
ਸਾਡੇ ਸਮਿਆਂ 'ਚ ਤਾਂ ਪੁੱਤ ਕੋਈ ਨਹੀਂ ਤੀ ਪਾਇਆ, ਪੁਰਾਣੇ ਕੱਪੜਿਆਂ ਦੇ ਲੰਗੋਟ ਸਿਉਂ ਲੈਂਦੀਆਂ ਤੀਆਂ ਤਿੰਨ ਖੂੰਜੇ ਜੇ।
ਅੱਛਾ।
ਤਣੀ ਲਾ ਕੇ ਬਸ ਉਹ ਘੁੰਡੀ ਜਿਹੀ ਬਣਾ ਕੇ ਮੂਹਰੇ ਲਾ ਕੇ ਬਸ ਉਹੀ ਬੰਨ੍ਹ ਦਿੰਦੀਆਂ ਤੀਆਂ। ਥੱਲੇ ਤਹਿ ਮਾਰ ਕੇ ਪੁੱਤ ਕੱਪੜਾ ਰੱਖ ਦਿੰਦੀਆਂ ਤੀਆਂ।
ਉਹਨੂੰ ਬੇਬੇ ਲੰਗੋਟ ਕਹਿੰਦੇ ਤੇ ਜਾਂ ਕੋਈ ਹੋਰ ਨਾਮ ਵੀ ਦਿੱਤਾ ਹੋਇਆ ਸੀ?
ਨਾ, ਨਾ, ਲੰਗੋਟ ਜਾਂ ਜਾਂਗੀਏ ਕਹਿੰਦੇ ਜਾਂ ਲੰਗੋਟ। ਹੁਣ ਵੀ ਉਹੀ ਕਹਿੰਦੇ ਨੇ ਲੰਗੋਟ।
ਮੈਂ ਸੁਣਿਆ ਗਾ ਕਹਿੰਦੇ ਵੀ ਉਹਨਾਂ ਨੂੰ ਪੋਤੜੇ ਵੀ ਕਹਿੰਦੇ ਤੇ।
ਪੋਤੜੇ ਉਹ ਦੂਏ ਨੇ, ਚੌਰਸ ਬੜੇ ਪੋਤੜੇ ਨੇ, ਜੇ ਪਿਸ਼ਾਬ ਨਾਲ ਭਿੱਜ ਜਾਂਦਾ ਸੀ ਪਾਣੀ ਥਾਈਂ ਕੱਢਣਾ ਸੀ। ਜਾਂ ਭੂਰੇ ਨੂੰ ਵੱਢ ਕੇ ਕਈ ਸਮਝ ਚ ਅੱਗੇ ਤਾਂ ਖੇਸ ਹੁੰਦੇ ਤੇ, ਖੇਸੀਆਂ ਹੁੰਦੀਆਂ ਤੇ ਪੁਰਾਣੇ ਜ਼ਮਾਨੇ 'ਚ। ਉਹਦੇ ਤਿੰਨ ਪੋਤੜੇ ਕਰ ਲੈਂਦੇ ਤੇ ਜਾਂ ਦੋ ਕਰ ਲੈਂਦੇ ਤੇ ਖੇਸੀ ਵੱਢ ਕੇ। ਜਣੂ ਦੀ ਉਹ ਖੇਸੀ ਉਹ ਲਪੇਟਦੇ ਤੇ। ਆਹ ਜਿਹੜੇ ਹੁਣ ਰਾਈਪਰ 'ਚ ਚੱਲੇ ਨੇ।
ਅੱਛਾ।
ਮੈਨੂੰ ਤਾਂ ਇਹਨਾਂ ਦਾ ਨਾਮ ਵੀ ਨਹੀਂ ਆਉਂਦਾ।
ਅੱਛਾ।
ਵੀ ਭਾਈ ਆਪਣੇ ਸਾਡੇ ਜ਼ਮਾਨੇ 'ਚ ਤਾਂ ਇਹ ਜਮੀ ਨਹੀਂ ਸੀ।
ਅੱਛਾ।
ਪਤਾ ਹੀ ਨਹੀਂ ਸੀ ਇਹ ਚੀਜ਼ਾਂ ਦਾ। ਪੈਸੇ ਹੀ ਇਹ ਤਾਂ ਹੁਣ ਰੂੜੀਆਂ ਤੇ ਸਿੱਟਦੀਆਂ ਨੇ, 10 ਰੁਪਈਆਂ ਦਾ ਆਉਂਦਾ।
ਦੇਖ ਲਓ ਤੁਸੀਂ ਕਿੰਨਾ ਵੀ ਇਹ ਜਿਹੜੀਆਂ ਅੱਜ ਆਉਣ ਵਾਲੇ ਟਾਈਮ ਦੀਆਂ ਕੁੜੀਆਂ ਜਾਂ ਨੂੰਹਾਂ ਨੇ, ਵੀ ਉਹ ਕਿੰਨਾ ਪੈਸਾ ਬੇਬੇ ਖਰਾਬ ਇਹ ਡਾਇਪਰ ਕੀ ਆ, ਖਰਾਬ ਕਰਨ ਵਾਲੀ ਹੈ?
ਹਾਂ। ਬਰਬਾਦ ਕਰਦੀਆਂ ਨੇ।
ਜਿਹੜਾ ਆਪਣੇ ਕੋਲੇ ਕੋਈ ਪੁਰਾਣਾ ਕੱਪੜਾ ਪਿਆ ਵੀ, ਫਾਲਤੂ ਕੱਪੜਾ ਪਿਆ ਵੀ ਤੁਸੀਂ ਉਹ ਵਰਤ ਲਓ।
ਹਾਂ, ਦੇਖੋ ਉਹ ਜਾਂਗੀਏ ਜਿਹੇ ਦੇ ਹੇਠਾਂ ਛੋਟੀ ਜਿਹੀ ਤਹਿ ਮਾਰਦੀਆਂ, ਤਹਿ ਮਾਰ ਕੇ ਧਰ ਦਿੰਦੀਆਂ, ਬਸ ਉਹੀ ਲੀਰ ਕੱਢ ਕੇ ਜਦ ਬੱਚਾ ਲੈਟਰਿੰਗ ਕਰ ਲੈਂਦਾ, ਉਹੀ ਕੱਢ ਕੇ ਕੂੜੇ 'ਚ ਸੁੱਟ ਦਿੰਦੀਆਂ ਤੀਆਂ।
ਅੱਛਾ।
ਹੁਣ ਭਾਈ ਆਹ ਪਾਉਂਦੀਆਂ ਨੇ, ਮੈਨੂੰ ਤਾਂ ਇਹਨਾਂ ਦਾ ਨਾਮ ਵੀ ਨਹੀਂ ਆਉਂਦਾ।
ਇਹਨਾਂ ਨੂੰ ਡੈਂਪਰ ਕਹਿੰਦੇ ਨੇ ਬੇਬੇ। ਵੀ ਉਸ ਤੋਂ ਬਾਅਦ ਜਦੋਂ ਤੁਸੀਂ ਵੱਡੇ ਹੋਏ, ਮੰਨ ਕੇ ਚਲੋ 5 ਸਾਲ ਦੇ, 7 ਸਾਲ ਦੇ, ਫਿਰ ਤੁਸੀਂ ਕੀ ਕੰਮ ਕਰਨਾ ਸਟਾਰਟ ਕਰਿਆ? ਵੀ ਤੁਸੀਂ ਤਾਂ ਪੜ੍ਹਾਈ ਤਾਂ ਕਰੀ ਨਹੀਂ।
ਨਾ, ਪੜ੍ਹਾਈ ਤਾਂ ਕਰੀ ਨਹੀਂ ਭਾਈ। ਅੱਗੇ ਤਾਂ ਮੇਰੀ ਮਾਂ ਮੱਝਾਂ ਜ਼ਿਆਦੇ ਰੱਖਦੀ ਤੀ। ਮੁੰਡੇ ਛੋਟੇ ਤੇ ਤਿੰਨ ਭੈਣਾਂ ਅਸੀਂ ਬੜੀਆਂ ਤੀਆਂ।
ਅੱਛਾ।
ਮੇਰੀਆਂ ਭੈਣਾਂ ਨੂੰ ਲੈ ਕੇ ਕੱਖਾਂ ਨੂੰ ਵਗ ਜਾਂਦੀ ਤੀ ਭਾਈ। ਵੀ ਮੈਂ ਭਾਈ ਦੋਏ ਤੇਰੇ ਮਾਮੇ ਹੋਰਾਂ ਨੂੰ ਰੱਖਦੀ ਤੀ।
ਅੱਛਾ।
ਹਾਂ, ਉਹਨਾਂ ਨੂੰ ਨਵ੍ਹਾਉਣਾ ਧਵਾਉਣਾ, ਸਕੂਲ ਭੇਜਣਾ, ਸਕੂਲ ਚੋਂ ਆਉਣਾ, ਉਹਨਾਂ ਨੂੰ ਰੋਟੀ ਪ੍ਰਸਾਦਾ ਦੇਣਾ।
ਅੱਛਾ।
ਉਹਨਾਂ ਨੂੰ ਚਾਹ ਪਾਣੀ ਪਿਆਉਣਾ। ਬਸ ਗਰਮੀ ਜ਼ਿਆਦੇ ਚ ਫੇਰ ਨਵ੍ਹਾ ਦਿੰਦੀ ਤੀ ਵੀ ਨਵ੍ਹਾ ਕੇ ਰੱਖਣੇ ਨੇ ਭਾਈ ਬੱਚੇ।
ਅੱਛਾ।
ਹਾਂ, ਪਹਿਲਾਂ
ਜਿਹੜਾ ਤੁਹਾਡਾ ਉਹ ਸਮਾਂ ਸੀਗਾ, ਜਾਂ ਆਪਣੇ ਕਹਿ ਦਈਏ ਮੇਰੇ ਡੈਡੀ ਦੇ ਨਾਨਾ ਸੀਗੇ, ਉਹ ਕੀ ਕੰਮ ਕਰਦੇ ਸੀਗੇ?
ਹਾਂ। ਉਹ ਬਸ ਉਹੀ ਦਿਹਾੜੀ ਜੋਤੇ ਹੀ ਕਰਦੇ ਤੇ ਪੁੱਤ, ਥੋੜ੍ਹੀ ਜਿਹੀ ਜ਼ਮੀਨ ਤੀ ਬਸ। ਬੀਜ ਬਿਜਾਈ ਕਰ ਲੈਂਦੇ ਤੇ ਕੁਛ ਸਰ੍ਹੋਂ ਬੀਜ ਦਿੰਦੇ ਤੇ ਕੁਛ ਕਣਕ ਬੀਜ ਲੈਂਦੇ ਤੇ ਆਪਦਾ ਇੰਜਣਾਂ ਨਾਲ ਪਾਣੀ ਪਾਉਂਦੇ ਤੇ ਪੁੱਤ।
ਅੱਛਾ।
ਨਾ ਅੱਗੇ ਮੋਟਰਾਂ ਤੀਆਂ, ਨਾ ਅੱਗੇ ਖੂਹ ਹੁੰਦੇ ਤੇ ਟਿੰਡਾਂ ਨਾਲ।
ਅੱਛਾ।
ਜਾਂ ਬਸ ਖੂਹ ਦੇ ਵਿੱਚ ਪਾਈਪ ਸਿੱਟ ਕੇ ਮਤਲਬ ਇੰਜਣ ਚਲਾ ਲੈਂਦੇ ਸੀ।
ਵੀ ਜਾਂ ਟਿੰਡਾਂ ਨਾਲ ਪਾਣੀ ਗੇੜਦੇ ਤੇ ਬਲਦ ਜੋੜ ਲੈਂਦੇ ਤੇ ਜਾਂ ਬੋਤੀ ਜੋੜ ਲੈਂਦੇ ਤੇ। ਹੁਣ ਪੁਰਾਣੀ ਗੱਲ ਤਾਂ ਕੋਈ ਰਹੀ ਨਹੀਂ, ਨਾ ਪੁੱਤ ਕੋਈ ਬੋਤੀ ਰਹੀ ਆਪਣੇ ਪੰਜਾਬ 'ਚ। ਹਾਂ। ਨਾ ਬਲਦ ਰਿਹਾ।
ਹੁਣ ਤਾਂ ਮੋਟਰਾਂ ਲੱਗ ਗਈਆਂ ਬੇਬੇ।
ਹੁਣ ਤਾਂ ਮੋਟਰਾਂ ਲੱਗ ਗਈਆਂ। ਹੁਣ ਤਾਂ ਹਰੇ ਨੂੰ ਵੀ ਭਾਈ ਕਹਿੰਦੇ ਨੇ ਬੱਸਾ ਜ਼ਿਆਦੇ ਖਰਚਾ ਹੈ, ਕੱਖ ਖਾਂਦਾ ਹੈ, ਤੂੜੀ ਮਹਿੰਗੀ ਹੈ। ਹਾਂ। ਆਹ ਭਾਈ
ਰੇਹੜੀਆਂ ਲੈ ਲਈਆਂ।
ਸਕੂਟਰ ਨਾਲੇ ਟਰਾਲੀਆਂ ਜੋੜ ਰੱਖੀਆਂ ਨੇ।
ਆਹ ਰੇਹੜੀਆਂ ਲੈ ਲਈਆਂ।
ਰੇਹੜੀਆਂ ਲੈ ਲਈਆਂ।
ਅਪਡੇਟ ਹੋਈ ਜਾਂਦਾ ਗਾ ਜ਼ਮਾਨਾ।
ਹਾਂ।
ਇਹ ਫਿਰ ਜਿਹੜਾ ਮੰਨ ਕੇ ਚੱਲੋ
ਪੈਸੇ ਦੀ ਤਾਂ ਹੁਣ ਕੀਮਤ ਹੀ ਨਹੀਂ ਰਹੀ।
ਕੀਮਤ ਨਹੀਂ ਰਹੀ।
ਹਾਂ।
ਇਹ ਲੋਕ ਤਾਂ ਹੀ ਕਹੀ ਜਾਂਦੇ ਨੇ।
ਕਰਜ਼ਾਈ ਨੇ ਤਾਂ ਹੀ ਲੋਕ।
ਤਾਂ ਹੀ ਕਰਜ਼ਾਈ ਹੋ ਗਏ। ਇਹ ਲੋਕ ਕਹਿੰਦੇ ਨੇ ਵੀ ਸਾਡੇ ਲਈ ਪੈਸਾ ਤਾਂ ਆ ਨਹੀਂ ਰਿਹਾ, ਵੀ ਪੈਸਾ ਤੁਸੀਂ ਅੜਾ ਵੀ ਕਿੰਨਾ ਰਹੇ ਹੋਗੇ।
ਅੜਾ ਵੀ ਇਹ ਆਈਂ ਨਹੀਂ ਸੋਚਦੇ ਵੀ ਅਸੀਂ ਆਹ ਤੇਲ ਰਾਹੀਂ ਜਾਂ ਅਸੀਂ ਊਂ ਉਹ ਕਰਦੇ ਹਾਂ, ਪੈਸਾ ਬਰਬਾਦ ਕਰਦੇ ਹਾਂ।
ਹਾਂ।
ਹੁਣ ਆਈਂ ਪੁੱਤ ਇੱਕ ਬੰਦਾ ਵਿਹੜੇ ਚੋਂ ਮੁੰਡਾ ਕਹਿ ਦਿਆ ਕਰੇ, ਇਹ ਤਾਂ ਦੋ ਨੰਬਰ ਦਾ ਧੰਦਾ ਕਰਦੇ ਨੇ। ਤੇਰੇ ਬਾਪੂ ਦਾ ਨਾਂ ਲੈ ਕੇ।
ਅੱਛਾ।
ਰਾਮੇ ਕੇ ਤਾਂ ਦੋ ਨੰਬਰ ਦਾ ਧੰਦਾ ਕਰਦੇ ਨੇ।
ਅੱਛਾ।
ਚੱਲ ਭਾਈ ਮੈਂ ਸੰਭਰਿਆ ਕਰਾਂ ਵੀ ਇਹੀ ਥਾਈ ਵਾਲਾ ਥਾਂ ਵੀ ਸੰਭਰ ਦਿੰਦੀ ਤੀ ਵੀ ਚੱਲ ਲਾਂਘਾ ਹੈਗਾ, ਸਾਫ਼ ਥਾਂ ਚਾਹੀਦਾ। ਇੱਕ ਦਿਨ ਸੁਣਿਆ ਭਾਈ, ਦੋ ਦਿਨ ਸੁਣਿਆ। ਮੈਂ ਕਿਹਾ ਤੂੰ ਰੋਜ਼ ਇਹੀ ਗਾਉਣ ਜੋੜਦਾ ਹੈ, ਦੋ ਨੰਬਰ ਦਾ ਧੰਦਾ ਕਰਦੇ ਨੇ, ਦੋ ਨੰਬਰ ਦਾ ਧੰਦਾ ਕਰਦੇ ਨੇ।
ਹਾਂ।
ਮਹਾਂ ਤੜਕੇ ਤਾਂ ਤੁਸੀਂ ਕੌਲਾ ਭੁੱਕੀ ਦਾ ਘੋਲ ਕੇ ਪੀਂਦੇ ਹੋ।
ਹਾਂ।
ਆਥਣੇ ਮਹਾਂ ਕੰਚ ਦੇ ਗਲਾਸ ਨਾਲ ਬੋਤਲ ਮੇਜ਼ ਤੇ ਖੜਕਾਉਂਦੇ ਹੋ। ਇਹ ਖਾਂਦਾ ਕੱਲੀ ਜਰਦੇ ਦੀ ਪੁੜੀ।
ਹਾਂ।
ਪੈਸੇ ਤਾਂ ਜੋੜਨਗੇ ਹੀ।
ਪੈਸੇ ਤਾਂ
ਦਸੀ ਦੀ ਆਉਂਦੀ ਤੀ ਜਾਂ ਪੁੱਤ ਜਰਦੇ ਦੀ ਪੁੜੀ।
ਗੱਲ ਤਾਂ ਉਹੀ ਆ।
ਉਹ ਦਸੀ ਦੀ ਆਉਂਦੀ ਤੀ, ਤਾਂ ਪੈਸੇ ਜੁੜਦੇ ਤੇ।
ਮੇਨ ਗੱਲ ਕੀ ਆ ਅੱਜ ਦੇ ਟਾਈਮ ਵਿੱਚ ਬੇਬੇ, ਹੁਣ ਜਿਹੜਾ ਬੰਦਾ ਨਸ਼ਾ ਕਰ ਰਿਹਾ, ਜੇ ਉਹ ਬੰਦਾ 500 ਰੁਪਇਆ ਵੀ ਦਿਹਾੜੀ ਕਮਾਉਂਦਾ, ਉਹ ਬੰਦਾ ਮੇਰਾ ਮੁਕਾਬਲਾ ਨਹੀਂ ਕਰ ਸਕਦਾ।
ਹਾਂ। ਹਾਂ।
ਮੈਂ ਵੀਡੀਓ ਦੇ ਰਾਹੀਂ ਇਹ ਵੀ ਸੰਦੇਸ਼ ਦੇਣਾ ਚਾਹੁੰਦਾ, ਕਿਉਂ?
ਹਾਂ।
ਕਿਉਂਕਿ ਚਾਹੇ ਮੈਂ 200 ਰੁਪਇਆ, ਚਾਹੇ ਮੈਂ 100 ਰੁਪਇਆ ਕਮਾ ਰਿਹਾ ਇੱਕ ਦਿਨ ਦਾ, ਮੈਂ ਕੋਈ ਨਸ਼ਾ ਨਹੀਂ ਕਰ ਰਿਹਾ।
ਕਰਦਾ, ਉਹ ਤੇਰੇ ਪੱਲੇ ਰਹੂਗਾ।
ਉਹ ਮੇਰੇ ਪੱਲੇ ਰਹੂ। ਜਿਹੜਾ ਬੰਦਾ ਕੋਈ 500 ਰੁਪਇਆ ਕਮਾਉਂਦਾ, ਉਹਨੇ ਤਾਂ ਬੇਬੇ ਹੁਣ ਤੈਨੂੰ ਪਤਾ ਹੀ ਆ ਵੀ ਆਥਣੇ ਦਾਰੂ ਦੀ ਬੋਤਲ ਵੀ ਪੀਣੀ ਆ।
ਪੀਣੀ ਆ, ਹਾਂ।
ਇਹਨਾਂ ਦਾ ਤਾਂ ਹੀ ਕੀ ਆ, ਜਿਹੜੇ ਆਪਣੇ ਮਜ਼ਦੂਰ ਵਰਗ ਦੇ ਲੋਕ ਨੇ, ਉੱਪਰ ਕਿਉਂ ਨਹੀਂ ਜਾ ਰਹੇ? ਕਿਉਂਕਿ ਇਹ ਡੇਲੀ ਦਾਰੂ ਪੀ ਰਹੇ ਨੇ।
ਪੀਂਦੇ ਨੇ, ਹਾਂ।
ਇਹਨਾਂ ਦਾ ਇਹੀ ਨੁਕਸਾਨ ਹੋ ਰਿਹਾ। ਇਹਨਾਂ ਨੂੰ ਹਰ ਮਹੀਨੇ ਜੇ ਤਨਖਾਹ ਵੀ ਮਿਲਦੀ ਆ, ਤਨਖਾਹ ਵਾਲਿਆਂ ਦੀ ਗੱਲ ਕਰ ਲਈਏ, ਹੈਂ, ਇਹਨਾਂ ਨੇ ਦਾਰੂ ਪੀਣੀ ਹੈਗੀ।
ਹਾਂ। ਹਾਂ।
ਕਈ ਬੱਚੇ ਕੀ ਆ, ਹੁਣ ਨਵੇਂ ਨੌਜਵਾਨ ਪੀੜ੍ਹੀ ਆ, ਇਹ ਗੋਲੀਆਂ ਤੇ ਵੀ ਲੱਗ ਗਏ।
ਲੱਗ ਗਏ, ਲੱਗ ਗਏ ਪੁੱਤ।
ਗੋਲੀਆਂ ਪਕੌੜੀਆਂ ਵਾਂਗੂ ਹੀ ਖਾਈ ਜਾਂਦੇ ਨੇ।
ਜਾਂਦੇ ਨੇ, ਹਾਂ।
ਹੈਂ, ਇਹਨਾਂ ਦਾ ਤੁਸੀਂ ਆਪ ਦੱਸ ਸਕਦੇ ਹੋ ਵੀ ਕਿੰਨਾ ਨੁਕਸਾਨ ਆ।
ਨੁਕਸਾਨ ਆ ਭਾਈ ਇਹਨਾਂ ਦਾ। ਸਰੀਰ ਚੋਂ ਖੂਨ ਫੂਕਦੀ ਆ ਗੋਲੀ, ਕਿਹੜਾ ਚੰਗੀ ਆ?
ਗੱਲ ਤਾਂ ਉਹੀ ਆ, ਗੋਲੀ ਤਾਂ
ਹੁਣ ਮੈਂ ਚੱਲ ਮੌਤਾਂ ਦੀ ਹਰਾਈ ਹੋਈ ਆਂ, ਮੇਰੇ ਨੌਜਵਾਨ ਦੋ ਪੁੱਤ ਮੁੱਕ ਗਏ।
ਵੀ ਮੈਂ ਬਹੁਤ ਔਖੀ ਗੱਲ ਕਰ ਰਹੀ ਹਾਂ। ਵੀ ਮੈਂ ਵੀ ਹੁਣ ਤੇਰੀ ਮੰਮੀ ਹੋਰੀਆਂ ਜੇ ਫਿਰਨ ਤੁਰਨ ਦਾ ਕੰਮ ਕਰਦੇ, ਮੈਂ ਉਹਨਾਂ ਦੇ ਨਾਲ ਹੁਣ ਵੀ ਮੁਕਾਬਲਾ ਕਰ ਸਕਦੀ ਹਾਂ ਬੈਠੀ ਬੈਠੀ ਕੰਮ।
ਹਾਂ, ਜਿਹੜਾ ਤੁਹਾਨੇ
ਜਿਹੜਾ ਗੋਹੇ ਦਾ ਕੰਮ ਆ, ਬੈਠੀ ਬੈਠੀ ਉਹ ਵੀ ਵੱਧ ਪੱਥ ਸਕਦੀ ਹਾਂ। ਭਾਂਡਾ ਟੀਂਡਾ ਮਾਂਜ ਸਕਦੀ ਹਾਂ ਬੈਠੀ ਬੈਠੀ ਭਾਈ, ਜਿਹੜਾ ਵੀ ਕੰਮ ਆ, ਪੱਲੀਆਂ। ਹਾਂ। ਹੁਣ ਸੂਈ 'ਚ ਧਾਗਾ ਪਾ ਕੇ ਕੋਈ ਪੱਲੀ ਨਹੀਂ ਕਰਦੀ।
ਜਿਹੜਾ ਹੁਣ ਤੁਸੀਂ ਨੇ ਮੰਨ ਕੇ ਚੱਲੋ ਵੀ ਤੁਸੀਂ ਕੰਮ ਵੱਧ ਕਰ ਸਕਦੇ ਹੋ, ਕਿਉਂ ਤੁਸੀਂ ਨੇ ਮੇਰੀ ਮੰਮੀ ਹੁਰੀਆਂ ਤੋਂ ਕੀ ਆ, ਖੁਰਾਕ ਵੱਧ ਖਾਧੀ ਹੋਈ ਆ।
ਹਾਂ।
ਜਿਹੜੀ ਪੁਰਾਣੀ ਖੁਰਾਕ ਸੀਗੀ, ਉਹ ਚੰਗੀ ਖੁਰਾਕ ਹੁੰਦੀ ਸੀ।
ਹੁੰਦੀ ਆ।
ਜਿਹੜੀ ਹੁਣ ਅੱਜ ਦੇ ਸਮੇਂ ਵਾਲੀ ਖੁਰਾਕ, ਅੱਜ ਤਾਂ ਕੁਛ ਖੁਰਾਕ ਹੀ ਨਹੀਂ ਰਹੀ।
ਸਾਡੇ ਮਾਂ ਆਪਣੇ ਜਿਹੜੇ ਜ਼ਿਮੀਂਦਾਰਨੀਆਂ ਗੱਲ ਕਰਦੀਆਂ ਨੇ, ਮੈਂ ਆਖਿਆ ਭਾਈ ਚਾਹੇ ਮੈਂ ਲੜਦੀ ਆਂ, ਚਾਹੇ ਮੈਂ ਬੋਲਦੀ ਆਂ, ਸਮਝ ਲਓ ਗੱਲ ਨੂੰ। ਅੱਛਾ। ਮੇਰੇ ਮਹਾਂ ਪੋਤਾ ਹੋਇਆ ਦਲਬੀਰ, 10 ਕਿਲੋ ਦੀ ਪੰਜੀਰੀ ਰਲਾਈ। ਅੱਛਾ। ਕਹੋ ਜੱਟੀ ਬਾਂਹ ਕੱਢ ਕੇ ਵੀ ਅਸੀਂ 10 ਕਿਲੋ ਘਿਓ ਦੀ ਘਰ ਦੇ ਦੀ ਪੰਜੀਰੀ ਰਲਾਈ। ਹਾਂ। 10 ਕਿਲੋ ਦੀ ਉਹ ਮੈਂ ਲਵੀ ਦੀ ਵਾਰੀ ਰਲਾਈ। ਹਾਂ। 10 ਕਿਲੋ ਦੀ ਉਹ ਮੈਂ ਜਦ ਬਲਕਾਰ ਹੋਇਆ ਜਦ ਰਲਾਈ। ਅੱਛਾ। ਵੀ ਕੋਈ ਜ਼ਿਮੀਂਦਾਰਨੀ 10 ਕਿਲੋ ਦੀ ਪੰਜੀਰੀ ਰਲਾਉਂਦੀ ਆ?
ਨਾ।
ਜਦੀ ਚੁੱਪ ਕਰ ਜਾਂਦੀ।
ਪੰਜੀਰੀ ਪਤਾ ਕੀ ਗੱਲ ਆ, ਪੰਜੀਰੀ ਤਾਂ ਬੇਬੇ ਅੱਜ ਦੇ ਟਾਈਮ ਕੋਈ ਖਾ ਕੇ ਨਹੀਂ ਰਾਜੀ ਹੈਗਾ।
ਖਾ ਕੇ ਨਹੀਂ ਰਾਜੀ।
ਨਾ ਕਿਸੇ ਦੇ ਪਚਦੀ ਆ।
ਪਚਦੀ ਆ।
ਮਾਦੇ ਮਾੜੇ ਹੋਏ ਪਏ ਨੇ।
ਮਾਦੇ ਮਾੜੇ।
ਨਸ਼ੇ ਤੇ ਮੁੰਡੇ ਨੇ ਜਿਹੜੇ, ਉਹ ਨਸ਼ਾ ਕਰੀ ਜਾਂਦੇ ਨੇ, ਜਿਹੜੇ ਘਰੇ ਜਵਾਕ ਨੇ ਉਹ ਫੋਨ ਦੇਖੀ ਜਾਂਦੇ ਨੇ, ਫੋਨਾਂ ਨੇ ਬਰਬਾਦੀ ਕਰਤੀ।
ਬਰਬਾਦੀ ਕਰਤੀ। ਹੁਣ ਜਿਹਦੇ ਘਰੇ ਚਾਰ ਫੋਨ ਨੇ, 350 ਰੁਪਈਆ ਪੈਂਦਾ। ਹਾਂ। ਉੱਥੇ ਕੀ ਪੈਸਾ ਕਰੂਗਾ? ਮੈਂ ਭਾਈ ਜਦ ਹੁਣ ਕੋਈ ਮੈਨੂੰ ਗੱਲ ਨਹੀਂ ਦੱਸਦਾ, ਨਾ ਕੋਈ ਮੇਰੇ ਭੈਣ ਭਾਈਆਂ ਨਾਲ ਗੱਲ ਕਰਾਉਂਦਾ, ਨਾ ਮੇਰੀ ਮਾਮੇ ਨਾਨਿਆਂ ਨਾਲ ਗੱਲ ਕਰਾਉਂਦਾ। ਮੈਂ ਫੋਨ ਲੈ ਲਿਆ। ਮੈਨੂੰ ਤਾਂ ਬਾਹਲਾ ਹੀ ਔਖਾ ਲੱਗਦਾ, 200 ਰੁਪਈਆ ਪੈਂਦਾ ਭਾਈ ਉਹਦੇ ਚ, ਮਹੀਨਾ ਊਈਂ ਆ ਜਾਂਦਾ।
ਲੈ, 200।
ਮੈਂ ਤਾਂ 200 ਪਾ ਕੇ ਜਣੋਂ ਦੀ ਮੈਂ ਤਾਂ ਬਾਹਲੀ ਓ ਤੜਫਦੀ ਆਂ। ਹਾਂ। ਵੀ ਬੂ 200 ਪੈ ਗਿਆ, ਗੱਲ ਨਹੀਂ ਬਾਤ ਨਹੀਂ ਕੋਈ।
ਜਿਹੜੇ ਪੁਰਾਣੇ ਬੁੜੇ ਨੇ ਉਹ ਪੈਸਿਆਂ ਦੀ ਵੀ ਕੀ ਆ, ਕਦਰ ਕਰਦੇ ਨੇ।
ਕਦਰ ਕਰਦੇ ਨੇ।
ਜਦੋਂ ਬੇਬੇ ਮੰਨ ਕੇ ਚੱਲੋ ਵੀ ਤੁਹਾਡਾ 10 ਸਾਲ ਲੰਘ ਗਏ, 12 ਸਾਲ ਲੰਘ ਗਏ, ਤੁਸੀਂ ਵੱਡੇ ਹੋ ਗਏ, ਹਾਂ। ਵੀ ਫਿਰ ਤੁਸੀਂ ਨੇ ਕੀ ਕੰਮ ਕਰਨਾ ਇਦੂੰ ਬਾਅਦ ਸਟਾਰਟ ਕਰਿਆ?
ਅਸੀਂ ਤਾਂ ਕੰਮ ਭਾਈ ਕੱਢ ਕਢਾਈਏ ਦਾ ਬਥੇਰਾ ਕਰਦੀਆਂ ਤੀਆਂ। ਮੈਂ ਤਾਂ ਤੁਰੀ ਜਾਂਦੀ ਜੇ ਦੇਖ ਆਉਂਦੀ, ਜਵਾਕਾਂ ਨੂੰ ਖੜਿਆਉਂਦੀ ਖਿਆਉਂਦੀ। ਹਾਂ। ਜੇ ਕੋਈ ਡੋਰੀਆਂ ਬੁਣਦੀ, ਜਾਲੀ ਪਾਉਂਦੀ, ਉਹ ਕਰ ਲੈਂਦੀ ਸੀ। ਸਾਡੇ ਵਿਆਹਾਂ ਨੂੰ ਮੈਂ ਨਿਆਣੀ ਤੀ, ਮੇਰੀਆਂ ਭੈਣਾਂ ਸਿਆਣੀਆਂ ਤੀਆਂ, ਜਿੰਨੀਆਂ ਵੀ ਕਾਟਾਂ ਪਾਈਆਂ ਉਹਨੇ ਦਰਜੀ ਨੇ। ਅੱਛਾ। ਸਾਡਾ ਤਾਇਆ ਲੱਗਦਾ ਸੀ ਭੜੀ ਤੋਂ। ਭਾਈ ਉਹ ਸਾਰੀਆਂ ਗਲਾਮੇ ਵਾਲੀਆਂ ਕਾਟਾਂ, ਉਵੇਂ ਜੁਕੂ ਮੈਂ ਪੁਰਾਣਾ ਕੱਪੜਾ ਕੱਟ ਕੇ ਉਵੇਂ ਜੁਕੂ ਕਾਟਾਂ ਸਿੱਖ ਗਈ, ਉਵੇਂ ਜੁਕੂ ਮੈਂ ਕੱਪੜੇ ਸਿਉਣ ਲਈ ਸਿੱਖ ਗਈ। ਮੈਂ ਸਾਰੀ ਪਰਿਵਾਰ ਦੇ ਭਾਈ ਚੀਮੇ ਵਾਲਿਆਂ ਦੇ ਕੱਪੜੇ ਸਿਉਇਆ ਕਰਾਂ। ਜਦ ਮੈਂ ਮੇਰੇ ਨਾਨਕੀ ਜਾਇਆ ਕਰਾਂ, ਦਿਆਲਪੁਰੇ ਵਾਲੇ ਪੰਜ ਮਾਮੇ ਤੇ, ਕਿਸੇ ਨੇ ਸੂਟ ਧਰਤਾ, ਕਿਸੇ ਨੇ ਜਵਾਕਾਂ ਦੇ ਕੱਪੜੇ ਧਰਤੇ। ਭਾਈ ਉੱਥੇ ਗਰਾ ਲੱਗ ਜਾ ਕਰੇ। ਫਿਰ ਮੈਂ ਕਿਹਾ ਕਰਾਂ ਵੀ ਨਾਲੇ ਮੈਨੂੰ ਮਿਲ ਆਇਆ ਕਰੋ, ਨਾਲੇ ਤੁਸੀਂ ਉੱਥੇ ਕੱਪੜੇ ਸਿਮਾ ਲਿਆਇਆ ਕਰੋ। ਅੱਛਾ। ਨਾਲੇ ਭਾਈ ਮੈਂ ਬੌੜਾਂ ਵਾਲਿਆਂ ਦੇ ਕੱਪੜੇ ਸਿਉਂਦੀ ਸੀ। ਹੁਣ ਤਾਂ ਕੋਈ ਗੀਝਾ ਨਹੀਂ ਲਾਉਂਦੀ।
ਨਾ, ਹੁਣ ਤਾਂ ਬੇਬੇ
ਜੇ ਮੈਂ ਮੇਰੀ ਪੋਤ ਨੂੰ ਉਹਨੂੰ ਕਿਹਾ ਵੀ ਮੇਰੇ ਭਾਈ ਆਹ ਸਮੀਚ ਨੂੰ ਜੇਬ ਲਾ ਦੇ, ਮੇਰੀ ਮਸ਼ੀਨ ਦੀ ਬੁਰੀ ਹਾਲਤ ਕਰਤੀ, ਫੌਜੀ ਨਾਲੋਂ ਬੜੀ ਤੀ ਮਸ਼ੀਨ। ਮੈਂ ਐਨ ਕੰਚ ਦੀ ਚੂੜੀ ਵਾਂਗੂ ਸਾਂਭ ਸਾਂਭ ਰੱਖੀ ਆ।
ਫਿਰ?
ਮੈਂ ਕਿਹਾ, ਕੁੜੇ ਆਹ ਮੇਰੇ ਸਮੀਚ ਨੂੰ ਜੇਬ ਲਾ ਦੇ, ਕਹਿੰਦੀ ਮੈਨੂੰ ਤਾਂ ਲਾਉਣੀ ਓ ਨਹੀਂ ਆਉਂਦੀ।
ਲੈ।
ਤੁਸੀਂ ਅੱਜ ਕੱਲ੍ਹ ਦੇ, ਜਿਹੜੀਆਂ ਅੱਜ ਕੱਲ੍ਹ ਦੀਆਂ ਨੂੰਹਾਂ ਨੇ, ਵਿਆਹੀਆਂ ਵਰੀਆਂ ਨੇ, ਹਾਂ। ਉਹ ਕੀ ਆ, ਕੱਪੜੇ ਫੈਸ਼ਨ ਹੋ ਗਿਆ, ਫੈਸ਼ਨ ਦੇ ਵਿੱਚ ਵੜ ਗਏ, ਤਾਂ ਹੀ ਆਪਣੇ ਕੀ ਆ ਪਿੰਡਾਂ ਦੇ ਪਿੰਡ, ਲੋਕਾਂ ਦੇ ਲੋਕ ਕੀ ਆ, ਇਹ ਬਰਬਾਦ ਕਿਉਂ ਹੋ ਰਹੇ ਨੇ?
ਬਰਬਾਦ ਹੋ ਗਏ, ਹਾਂ।
ਇਹਨਾਂ ਨੇ ਕੀ ਆ, ਪੈਸਾ ਖਰਾਬ ਕਰ ਰਹੇ। ਹੁਣ ਮੈਂ ਵੀ ਆ, ਮੈਂ ਕੀ ਆ, ਸ਼ਹਿਰ ਜਾਨਾ, ਆਪਦਾ ਉੱਥੇ ਹੀ ਕੋਟ ਪੈਂਟ ਲੈ ਆਉਣਾ ਜਾਂ ਉੱਥੇ ਹੀ ਕੁੜਤਾ ਪਜਾਮਾ ਨਵਾਂ ਬਣਿਆ ਬਣਾਇਆ ਲੈ ਆਉਣਾ। ਘਰੇ ਤਾਂ ਕੋਈ ਬਣਾ ਕੇ ਦਿੰਦਾ ਨਹੀਂ, ਨਾ ਬਣਾਉਣ ਵਾਲਾ।
ਹਾਂ।
ਨਾ ਕੋਈ ਨਿਗਾਹ ਲਾ ਕੇ ਰਾਜੀ, ਨਾ ਕੰਮ ਕਰਕੇ ਰਾਜੀ।
ਕੰਮ ਕਰਕੇ ਰਾਜੀ ਆ। ਕੋਈ ਕਰਦੀ ਨਹੀਂ, ਟੁੱਟਿਆ ਪੁਰਾਣਾ ਨਹੀਂ ਸਿਉਂਦੀ।
ਗੱਲ ਤਾਂ ਉਹੀ ਆ।
ਜੇ ਕਿਤੇ
ਇਹ ਜਿਹੜੇ ਪਹਿਲਾਂ ਟੁੱਟੇ ਪੁਰਾਣੇ ਲੋਕ ਕੱਪੜੇ ਪਾਉਂਦੇ
ਅੱਗੇ ਤਾਂ ਟਾਕੀਆਂ ਵੀ ਲਾਉਂਦੇ ਤੇ ਬੁੜੀਆਂ ਗੋਡਿਆਂ ਤੇ।
ਟਾਕੀਆਂ ਲਾ ਕੇ ਉਹ ਕੱਪੜੇ ਪਾਉਂਦੇ ਤੇ ਤਾਂ ਕਰਕੇ ਕੀ ਆ, ਉਹਨਾਂ ਨੇ ਹੁਣ ਤੱਕ ਕੀ ਆ, ਸਾਨੂੰ ਇੱਥੇ ਤੱਕ ਲਿਆਂਦਾ ਗਾ। ਵੀ ਮੰਨ ਕੇ ਚੱਲੋ ਤੁਸੀਂ ਨੇ ਸਾਨੂੰ ਇੱਥੇ ਤੱਕ ਲੈ ਕੇ ਆਏ ਹੋ, ਤਾਂ ਕਰਕੇ ਅੱਜ ਦੇ ਟਾਈਮ ਅਸੀਂ ਮੋਟਰਸਾਈਕਲਾਂ ਤੇ ਜਾਂਦੇ ਹਾਂ। ਜੇ ਤੁਸੀਂ ਨੇ ਤੁਰ ਕੇ ਆਪਦੀ ਜ਼ਿੰਦਗੀ ਗਾਹੀ ਆ।
ਗਾਹੀ ਆ।
ਨਾਲੇ ਮੇਰੇ ਡੈਡੀ ਦਾ ਕੀ ਪਤਾ ਗਾ ਵੀ ਪੈਸੇ ਖਾਏ ਜਾਵੇ।
ਖਾਏ ਜਾਵੇ। ਮੈਨੂੰ ਤਾਂ ਇਤਬਾਰ ਹੀ ਨਹੀਂ ਕਿਸੇ ਤੇ। ਮੈਂ ਤਾਂ ਕਹਿੰਦੀ ਵੀ ਭਾਈ ਕਿਤੇ ਵਿੱਚੋਂ ਹੀ ਨਾ, ਅਸੀਂ ਤਾਂ ਪੈਸਾ ਪੈਸਾ ਜੋੜਦੇ ਆਂ।
ਗੱਲ ਤਾਂ ਉਹੀ ਆ।
ਕਿਤੇ 500-400 ਰੁਪਈਆ ਵਿੱਚ ਹੀ ਰਾੜ ਜਾਣ। ਹਾਂ। ਮੈਂ ਤਾਂ ਇਤਬਾਰ ਹੀ ਨਹੀਂ ਸੀ ਕਰਦੀ ਹੁੰਦੀ। ਮੈਂ ਇੱਥੇ ਤੱਕਰ ਤਾਂਹੀਓ ਪਹੁੰਚ ਗਈ। ਹਾਂ।
ਜਿਹੜੇ ਵੀ ਮੰਨ ਕੇ ਚੱਲੋ ਤੁਹਾਡਾ ਵਿਆਹ ਹੋਣ ਤੋਂ ਪਹਿਲਾਂ ਵੀ ਜਿਹੜੇ ਤੁਸੀਂ ਨੇ ਕੰਮ ਕੀਤੇ ਨੇ ਜਾਂ ਕੋਈ ਵੀ ਕੰਮ ਕੀਤਾ ਜਾਂ ਤੁਸੀਂ ਨੇ ਕਣਕ ਵੱਢੀ ਆ ਜਾਂ ਜੀਰੀ ਲਾਈ ਆ, ਵੀ ਉਦੋਂ ਜੀਰੀ ਲੱਗਦੀ ਹੁੰਦੀ ਸੀ?
ਹਾਂ, ਜੀਰੀ ਸਾਡੇ ਪਿੰਡ ਤਾਂ ਘੱਟ ਲੱਗਦੀ ਤੀ, ਦਿਆਲਪੁਰੇ ਲੱਗਦੀ ਤੀ।
ਅੱਛਾ।
ਉੱਥੇ ਕੱਲਰਾਂ 'ਚ ਲੱਗਦੀ ਤੀ ਜੀਰੀ। ਜੇ ਕਿਸੇ ਦੇ ਥੋੜ੍ਹਾ ਘਣਾ ਥਾਂ ਹੁੰਦਾ ਤੀ ਲਾਉਣ ਦਾ, ਕਿੱਲਾ 2 ਕਿੱਲੇ ਜੀਰੀ ਦੇ, ਸਾਡੇ ਟਿੱਬੇ ਜ਼ਿਆਦੇ ਤੇ ਚੀਮੀ।
ਅੱਛਾ।
ਅਸੀਂ ਕਹਿੰਦੇ ਵੀ ਭਾਈ ਸਾਨੂੰ ਖਾਣ ਜੋਗਰਾ ਥਾਂ ਦੇਵੋ ਮੋਟਰ ਤੇ, ਅਸੀਂ ਤਾਂ ਆਪਦੇ ਜੋਗਰੀ ਜੀਰੀ ਲਾਵਾਂਗੇ ਤਾਂ ਲਾ ਕੇ ਆਵਾਂਗੇ।
ਹਾਂ।
ਵੀ ਸਾਡੇ ਕਣਕ ਏ ਜ਼ਿਆਦੇ ਹੁੰਦੀ ਤੀ, ਇੱਖ ਵੱਧ ਹੁੰਦੇ ਤੇ।
ਅੱਛਾ।
ਮਿੱਲ ਹੁੰਦਾ ਤੀ ਧੂਰੀ। ਜਣੋਂ ਦੀ ਧੂਰੀ ਮਿੱਲ ਕਰਕੇ ਭਾਈ ਇੱਖ ਬੀਜਦੇ ਤੇ ਬਹੁਤ ਵਢਾਈ ਚੱਲਦੀ ਤੀ।
ਅੱਛਾ।
ਕੁੜੀਆਂ ਕਤਰੀਆਂ ਅੱਗਾਂ ਨੂੰ ਜਾਂਦੀਆਂ ਤੀਆਂ। ਮੱਝਾਂ ਵੱਧ ਤੀਆਂ, ਚਾਰ ਪੰਜ ਮੱਝਾਂ ਤੀਆਂ।
ਅੱਛਾ।
ਉਹ ਭਾਈ ਅਸੀਂ ਆਪਦਾ ਨਿਰਵਾਹ, ਮੇਰੀ ਮਾਂ ਨੇ, ਵਿਧਵਾ ਹੋ ਗਈ ਸੀ ਪਹਿਲਾਂ, ਫਿਰ ਦੁੱਧ ਪਾ ਪਾਏ ਵਿਆਹੀਆਂ। ਮਤਲਬ 11 ਸਾਲ ਮੇਰੀ ਨਾਨਕੀ ਰਹੀ। ਮੇਰੀ ਮਾਂ ਫਿਰ ਸਾਨੂੰ ਕਹਿੰਦੀ, ਤਿੰਨ ਕੁੜੀਆਂ ਨੇ ਭਾਈ, ਵੀ ਮੈਂ ਨਹੀਂ ਕਿਤੇ ਜਾਂਦੀ, ਮੇਰੀਆਂ ਧੀਆਂ ਦੀ ਬੇਕਦਰੀ ਹੋ ਜੂਗੀ, ਸੋਨੇ ਵਰਗੀਆਂ ਮੇਰੀਆਂ ਧੀਆਂ ਨੇ, ਵੀ ਮੈਂ ਨਹੀਂ ਕਿਤੇ ਜਾਂਦੀ।
ਆਹੋ, ਪਹਿਲਾਂ ਕੀ ਆ, ਬੰਦਾ ਬੰਦੇ ਦੀ ਕਹਿੰਦੇ ਨਹੀਂ ਹੁੰਦੇ ਦਾਰੂ ਹੁੰਦਾ ਸੀ, ਜਾਂ ਫਿਰ ਬੰਦਾ, ਜਾਂ ਫਿਰ ਆਪਣੇ ਮਾਂ-ਬਾਪ ਕੀ ਸੀ, ਬੱਚਿਆਂ ਦੀ ਕਦਰ ਕਰਦੇ ਸੀ।
ਹਾਂ, ਕਦਰ ਕਰਦੇ।
ਅੱਜ ਦੇ ਟਾਈਮ ਤਾਂ ਨਾ ਤਾਂ ਪਹਿਲੀ ਗੱਲ ਬੱਚੇ ਹੀ ਨਹੀਂ ਹੋ ਰਹੇ, ਜਿਨ੍ਹਾਂ ਦੇ ਹੋ ਰਹੇ ਨੇ ਉਹ ਕਦਰ ਹੀ ਨਹੀਂ ਕਰਦੇ ਹੈਗੇ।
ਨਾ, ਕਦਰ ਨਹੀਂ ਕਰਦੇ।
ਕਦਰ ਨਹੀਂ ਪਾ ਰਹੇ।
ਨਾ, ਕਦਰ ਨਹੀਂ ਕਰਦੇ। ਚੱਲ ਭਾਈ, ਉਹ ਫੇਰ ਮੇਰਾ ਤਾਇਆ ਵਿਚਾਰਾ ਰੰਡਾ ਹੋ ਗਿਆ, ਉਹਦੇ ਘਰ ਵਾਲੀ ਮਰ ਗਈ, ਬੱਚਾ ਹੋਣਾ ਸੀ। ਫੇਰ ਭਾਈ ਉਹਨਾਂ ਨੇ ਜ਼ੋਰ ਪਾ ਲਿਆ, ਪੰਚਾਇਤ ਵਾਲਿਆਂ ਨੇ, ਚੀਮੇ ਵਾਲਿਆਂ ਨੇ। ਫੇਰ ਉਹਦੇ ਤੋਰਤੀ ਸੀ, ਉਹਦੇ ਦੋ ਸਮਝ ਮੁੰਡੇ ਹੀ ਹੋਏ ਸੀ। ਔਖਾਂ ਤਾਂ ਬਹੁਤ ਕੱਟੀਆਂ ਨੇ ਪੁੱਤ। ਫੇਰ ਜਿਉਣ ਦੀ ਅਸੀਂ ਜੀਰੀ ਵੱਢਦੇ ਜਾਂ ਅੱਗ ਗੋਲਦੀਆਂ ਪੁੱਤ, ਜਾਂ ਅਸੀਂ ਕਣਕ ਵੱਢਦੀਆਂ, ਅਸੀਂ ਕੁਛ ਘਰ ਦੀ ਖੇਤੀ ਤੀ। ਅੱਛਾ। ਅਸੀਂ ਆਪਦੇ ਕਣਕ ਵੇਚਦੇ ਤੇ ਭਾਈ।
ਇਹ ਬੇਬੇ, ਜਿਹੜਾ ਤੁਹਾਡਾ ਵਿਆਹ ਸੀਗਾ, ਹਾਂ, ਵੀ ਮੰਨ ਕੇ ਚੱਲੋ ਵੀ ਜਦੋਂ ਤੁਹਾਡਾ ਵਿਆਹ ਹੋਇਆਗਾ, ਇਹ ਉਦੋਂ ਤੁਹਾਡੀ ਕਿੰਨੀ ਕੁ ਉਮਰ ਸੀ ਜਾਂ ਤੁਸੀਂ ਕਿੱਡੇ ਕੁ ਬੜੇ ਹੋ ਗਏ ਸੀ ਜਦੋਂ ਤੁਹਾਡਾ ਵਿਆਹ ਹੋਇਆ?
ਅੱਗੇ ਤਾਂ ਪੁੱਤ ਹੁਣ ਤਾਂ ਦਿੰਦੇ ਨੇ ਆਨੰਦ ਮਹਾਰਾਜ ਤੇ, ਅੱਗੇ ਫੇਰੇ ਕਰਦੇ ਹੁੰਦੇ ਸੀ। ਅੱਛਾ। ਤਾਂਸਲੇ 'ਚ ਕੁੜੀ ਨੂੰ ਬਿਠਾ ਲੈਂਦੇ ਹਾਂ, ਮੇਰੇ ਫੇਰੇ ਹੋਏ।
ਤੇ। ਤੁਹਾਡੇ ਫੇਰੇ ਹੋਏ ਤੇ? ਕਾਹ 'ਚ ਕਿਵੇਂ ਕਰਦੇ ਨੇ ਉਹ?
ਤਾਂਸਲੇ 'ਚ ਬਿਠਾ ਕੇ ਮੂਹਰੇ ਤੇਰਾ ਬਾਪੂ ਲੱਗ ਗਿਆ, ਮਗਰ ਤਾਂਸਲਾ ਖਿੱਚੀ ਜਾਂਦੇ ਤੇ। ਅੱਛਾ। ਕਦੇ ਮਾਮੇ ਨੇ ਹੱਥ ਲਾਤਾ, ਕਦੇ ਨਾਨੇ ਨੇ, ਕਦੇ ਚਾਚੇ ਨੇ, ਕਦੇ ਤਾਏ ਨੇ। ਵੀ ਗੱਭੇ ਚਿਰਾਗ ਲਾਏ ਹੁੰਦੇ ਤੇ ਆਲੇ ਦੁਆਲੇ ਕੁਰਸੀ ਤੇ। ਤਾਂਸਲੇ ਨੂੰ ਐਂ ਗਾਹਾਂ ਗੇੜੇ ਦੇਈ ਜਾਂਦੇ ਤੇ ਆਲੇ ਦੁਆਲੇ। ਅੱਛਾ। ਹਾਂ, ਵੀ ਫੇਰੇ ਕਹਿੰਦੇ ਹੁੰਦੇ ਤੇ ਅੱਗੇ ਫੇਰੇ ਹੁੰਦੇ।
ਪਹਿਲਾਂ ਫੇਰੇ ਹੁੰਦੇ ਤੇ?
ਹਾਂ।
ਪਹਿਲਾਂ ਆਨੰਦ ਕਾਰਜ ਨਹੀਂ ਹੁੰਦੇ
ਨਾ ਤੇ? ਅੱਗੇ ਜੇ ਹੁਣ ਤਾਂ ਕੁੜੀਆਂ ਨੂੰ ਮੰਗਦੇ। ਕੁੜੀਆਂ ਤਾਂ ਜਦੀ ਸਟਾਰਟ ਹੋ ਜਾਂਦੀਆਂ ਨੇ ਫੋਨ ਤੇ ਗੱਲਾਂ ਕਰਨ ਮੁੰਡੇ ਨਾਲ।
ਇਹ ਸਭ ਤੋਂ ਗੱਲ ਮੈਂ ਤੁਹਾਨੂੰ ਪੁੱਛਣੀ ਚਾਹੁੰਦਾ ਸੀ, ਜਦ ਤੁਹਾਨੇ ਆਪੇ ਦੱਸਤੀ, ਵੀ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਨੇ, ਮੁੰਡੇ ਨੇ, ਵੀ ਇਹ ਫੋਨਾਂ ਤੇ ਗੱਲਾਂ ਕਰਦੇ ਨੇ।
ਕਰਦੇ ਨੇ।
ਹਨਾ?
ਹੁਣ ਇਹ ਸਟਾਰਟ ਹੋ ਜਾਂਦੇ ਨੇ। ਅੱਗੇ ਤਾਂ ਪੁੱਤ ਵਿਆਹ ਦਿੰਦੇ ਤੇ, ਮੇਰੇ ਫੇਰੇ ਤੇ ਨਿਆਣੀ ਦੇ ਹੋ ਗਏ।
ਪਹਿਲਾਂ ਤਾਂ ਮੈਂ ਕਹਿਣਾ ਇੱਕ ਦੂਜੇ ਦਾ ਮੂੰਹ ਵੀ ਨਹੀਂ ਦੇਖਦੇ ਤੇ।
ਨਾ।
ਤੁਸੀਂ ਨੇ ਮੇਰੇ ਦਾਦੇ ਦਾ ਮੂੰਹ ਦੇਖਿਆ
ਨਾ, ਮੈਂ ਨਹੀਂ ਦੇਖਿਆ। ਮੈਂ ਤਾਂ ਕੁੜੀ ਹੋ ਗਈ ਤੀ ਤਾਂ ਵੀ ਮੂੰਹ ਲੁਕ ਜਾਂਦੀ ਤੀ ਮੈਂ ਤਾਂ। ਅੱਛਾ। ਹਾਂ, ਮੈਂ ਲੁਕ ਜਾਂਦੀ ਮੇਰੇ ਚਾਚੇ ਕੇ। ਮੇਰੀ ਬੇਬੇ ਬਥੇਰਾ ਕਹਿੰਦੀ ਤੀਵੀਆਂ, ਮੇਰੇ ਭਾਬੀ ਹੋਰੀ ਕਹਿੰਦੇ, "ਲੈ, ਤੈਨੂੰ ਸ਼ਰਮ ਨਹੀਂ ਆਉਂਦੀ ਲੁਕਦੀ ਆ?" ਮੈਂ ਕਹਿੰਦੀ, "ਮੈਨੂੰ ਤਾਂ ਸ਼ਰਮ ਆਉਂਦੀ ਆ, ਮੈਂ ਨਹੀਂ ਸਾਹਮਣੇ ਆਉਂਦੀ।"
ਆਹੋ, ਸ਼ਰਮ, ਪਹਿਲਾਂ ਸ਼ਰਮ ਮੰਨਦੇ ਤੇ। ਅੱਜ ਦੇ ਟਾਈਮ ਤਾਂ ਜਵਾਕਾਂ ਨੂੰ ਆਪਾਂ ਕਹਿ ਦਈਏ ਵੀ ਕੁੜੀਆਂ ਨੂੰ ਲਾ ਲਓ ਜਾਂ ਮੁੰਡਿਆਂ ਨੂੰ ਲਾ ਲਓ, ਸ਼ਰਮ ਹੀ ਨਹੀਂ ਹੈਗੀ। ਜਿਹੜੀਆਂ ਆਪਣੀਆਂ ਰੀਤੀ ਰਿਵਾਜ ਤੇਗੇ, ਕੁੜੀਆਂ ਸਲਵਾਰ ਸੂਟ ਪਾਉਂਦੀਆਂ ਤੀਆਂ, ਚੁੰਨੀਆਂ ਲੈਂਦੀਆਂ ਤੀਆਂ, ਉਹ ਅੱਜ ਦੇ ਟਾਈਮ ਰਿਹਾ ਨਹੀਂ ਹੈਗਾ।
ਰਿਹਾ ਨਹੀਂ।
ਤੁਸੀਂ ਵੀ ਸ਼ਹਿਰ ਜਾਂਦੇ ਹੋ, ਮੈਂ ਵੀ ਸ਼ਹਿਰ ਜਾਂਦਾ ਗਾ, ਆਪਾਂ ਦੇਖਦੇ ਹੀ ਹਾਂ, ਹਨਾ, ਜਾਂ ਆਪਣੇ ਪਿੰਡ ਦੇ ਵਿੱਚ ਜਿਹੜੀਆਂ ਕੁੜੀਆਂ ਨੇਗੀਆਂ, ਉਹ ਲੋਅਰਾਂ ਟੀ-ਸ਼ਰਟਾਂ 'ਚ ਜਾਂ ਕਹਿ ਦਈਏ ਜਾਂ ਫਿਰ ਜੀਨ ਟੌਪ ਦੇ ਵਿੱਚ ਜ਼ਿਆਦਾ ਰਹਿ ਕੇ ਖੁਸ਼ ਨੇ। ਅੱਜ ਦੇ ਟਾਈਮ ਕੀ ਆ ਵੀ ਜਿਹੜੇ ਲੋਕਾਂ ਨੂੰ ਫੈਸ਼ਨ ਨੇ ਕੀ ਆ, ਉਹਨੇ ਮਾਰ ਲਿਆ।
ਮਾਰ ਲਈ।
ਫੈਸ਼ਨ ਨੇ ਦੁਨੀਆ
ਨਾ ਮਾਰ ਲਈ। ਉਹਨੂੰ ਹੰਢਾਉਂਦੀਆਂ ਨੇ, ਆਹ ਤਾਂ ਹੰਢਾ ਕਰਕੇ ਖੱਲ 'ਚ ਦੇ ਦਿੰਦੀਆਂ ਨੇ।
ਹਾਂ, ਪਹਿਲੀ ਗੱਲ
ਆਏਂ ਨਹੀਂ ਸੋਚਦੀਆਂ ਵੀ ਇਹ ਤੇ ਪੈਸੇ ਲੱਗੇ ਹੋਏ ਨੇ, ਅਸੀਂ ਹੰਢਾ ਲਈਏ ਇਹਨੂੰ ਸੰਵਾਰ ਕੇ।
ਜਿਹੜੇ ਸੂਟ ਨੇ, ਸੂਟ ਕੀ ਇਹ ਗੱਲ, ਇਹ ਵਿਆਹ ਸ਼ਾਦੀ ਨੂੰ ਪਾਉਂਦੇ ਨੇ ਹੁਣ, ਊਂ ਨਹੀਂ ਆਮ ਨਹੀਂ ਪਾਉਂਦੇ ਹੈਗੇ, ਘਰੇ ਤਾਂ ਹੋਰੇ ਕੱਪੜੇ ਪਾਈ ਰੱਖਦੀਆਂ ਨੇ।
ਵਧੀਆ ਨਹੀਂ ਲੱਗਦੇ ਭਾਈ, ਚਾਹੇ ਪਾਉਂਦੀਆਂ ਹੀ ਨੇ, ਮੈਨੂੰ ਨਹੀਂ ਵਧੀਆ ਲੱਗਦੇ।
ਵਧੀਆ ਨਹੀਂ ਲੱਗਦੀਆਂ ਇਹ ਗੱਲਾਂ।
ਜੇ ਮੈਂ ਕਹਿ ਵੀ ਦਿੰਨੀ ਆ, ਫਿਰ ਅਗਲੀ ਬੁੱਲ ਹੋਰੇ ਤਰ੍ਹਾਂ ਦੇ ਕਰਦੀ ਆ, ਫਰਕਾਉਣ ਲੱਗ ਜਾਂਦੀ ਆ। ਮੈਂ ਕਹਿੰਦੀ ਆ ਵੀ ਹੁਣ ਤੁਸੀਂ ਆਹ ਪਾਈ ਫਿਰਦੀ ਹੋ, ਮੈਨੂੰ ਤਾਂ ਜਮੀ ਨਹੀਂ ਵਧੀਆ ਲੱਗਦੀਆਂ ਇਹ ਤੁਹਾਡੀਆਂ ਪਲਾਜੋਆਂ ਜਿਹੀਆਂ। ਹਾਂ। ਹੈਂ?
ਇਹ ਪਲਾਜੋ ਹੈਗਾ ਬੇਬੇ ਜਾਂ ਕੋਈ ਵੀ ਕੱਪੜਾ, ਇਹ ਉਹਨਾਂ ਵਾਸਤੇ ਬਣਿਆ ਸੀ ਜਿਹੜੇ ਕਿ ਬਿਮਾਰ ਲੋਕ ਸੀਗੇ।
ਹਾਂ, ਹਾਂ।
ਪਰ ਜਿਹੜੇ ਖੁੱਲ੍ਹੇ ਕੱਪੜੇ ਨੇ, ਇਹ ਪਲਾਜੋ ਹੋ ਗਿਆ ਜਾਂ ਹੋਰ ਹੋ ਗਿਆ, ਇਹ ਜਿਹੜੀ ਜੀਨ ਹੈਗੀ, ਇਹ ਉਹਨਾਂ ਵਾਸਤੇ ਬਣੀ ਹੋਈ ਆ, ਮੁੰਡਿਆਂ ਵਾਸਤੇ, ਵੀ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਨੇ, ਜੇ ਤੰਗ ਕੱਪੜੇ ਉਹਨਾਂ ਦੇ ਭਿੜੇ ਰਹਿਣਗੇ ਵੀ ਕਾਸੇ 'ਚ ਫਸ ਨਾ ਜਾਵੇ, ਮਸ਼ੀਨ 'ਚ ਨਾ ਫਸ ਜੇ, ਇਹ ਤਾਂ ਕਰਕੇ ਬਣਿਆ ਹੋਇਆ ਸੀਗਾ।
ਹਾਂ, ਵੀ ਕਾਸੇ 'ਚ ਫਸ ਨਾ ਜਾਣ।
ਇਹਨਾਂ ਨੇ ਕੀ ਆ, ਆਪਣੇ ਲੋਕਾਂ ਨੇ ਕੀ ਆ, ਫੈਸ਼ਨ ਬਣਾ ਲਿਆ।
ਬਣਾ ਲਿਆ। ਹੁਣ ਕੁੜੀਆਂ ਤਾਂ ਭਾਈ ਐਂ ਕਹਿੰਦੀਆਂ ਨੇ ਵੀ ਅਸੀਂ ਪੈਂਟ, ਜੀਨਸ ਪੈਂਟ ਪਾਈਏ, ਸ਼ਰਟ ਪਾਈਏ। ਹਾਂ। ਮੁੰਡੇ ਭਾਈ ਗਰਾਰੇ ਪਾਉਣ ਤੱਕਰ ਜਾਂਦੇ ਨੇ, ਅਸੀਂ ਤੀਵੀਆਂ ਬਣੀਏ।
ਲੈ।
ਹੁਣ ਮਹਾਂ ਇਹ ਗੱਲ ਰਿਵਾਜ ਦੇਖ ਲੈ ਕਿੱਧਰ ਨੂੰ ਆ, ਬਾਜੇ ਵਾਲੇ ਨੇ।
ਜਦ ਹੁਣ ਬਾਜਾ ਵੱਜਦਾ ਭਾਈ, ਉਹ ਜਾਣ ਕੇ ਭਾਈ ਉਹਨੇ ਦੇਖ ਲਾ ਕੱਪੜੇ ਪਾ ਰੱਖੇ ਤੀਵੀਆਂ ਵਾਲੇ। ਉਹ ਕਹਿੰਦੀ ਵੀ ਭਾਈ ਤੂੰ ਤਾਂ ਪੁੱਠਾ ਗਰਾਰਾ ਪਾਈ ਫਿਰਦਾ। ਕਹਿੰਦਾ ਪਤਾ ਨਹੀਂ ਲੱਗਿਆ ਮੈਨੂੰ ਤਾਂ ਵੀ ਪੁੱਠਾ ਪੈ ਗਿਆ ਕਿ ਸਿੱਧਾ ਪੈ ਗਿਆ। ਹਸਾਉਣ ਦੇ ਮਾਰੇ ਪੁੱਠਾ ਗਰਾਰਾ ਪਾ ਲਾਉਂਦੇ ਤੇ ਭਾਈ। ਅੱਛਾ। ਬਾਜੇ ਵਾਲੇ ਢੋਲ, ਹਾਂ, ਖੜਕਾਉਂਦੇ। ਹੁਣ ਇਹੋ ਜਿਹਾ ਜ਼ਮਾਨਾ, ਹੁਣ ਕੁੜੀਆਂ ਕਿੱਥੇ ਦੱਬਦੀਆਂ ਨੇ?
ਹੁਣ ਤਾਂ ਬੇਬੇ ਕਿਹੜੀ ਮਰਜ਼ੀ ਤੁਸੀਂ ਬੋਲੀ ਪਾਈ ਜਾਓ, ਹਾਂ, ਕਿਹੜਾ ਮਰਜ਼ੀ ਗਾਣਾ ਲਾਈ ਜਾਓ, ਹੁਣ ਕੋਈ ਨਹੀਂ ਕਿਸੇ ਨੂੰ ਬੋਲਦਾ ਹੈਗਾ।
ਬੋਲਦਾ, ਹਾਂ।
ਹਾਂ, ਵੀ ਜਿਹੜਾ ਇਹ ਡੀਜੇ ਨੇ, ਇਹ ਡੀਜੇ ਲਾਉਂਦੇ ਨੇ ਲੋਕ, ਇਹਦੇ ਇਹਦੇ ਉੱਤੇ ਲੜਾਈ ਤਾਂ ਹੁੰਦੀ ਹੈਗੀ ਗਾਣਿਆਂ ਪਿੱਛੇ, ਹਾਂ, ਵੀ ਬਟ ਕੀ ਹੈ, ਹੁਣ ਕੋਈ ਨਹੀਂ ਇੱਕ ਦੂਜੇ ਨੂੰ, ਇਹ ਗੱਲ ਨਹੀਂ ਰਹੀ ਹੈਗੀ ਹੁਣ।
ਉੱਤੇ ਗਲਤ ਕੰਮ ਆ। ਹਾਂ।
ਇਹ ਜਿਹੜੀ ਤੁਸੀਂ ਨੇ ਆਪਦੀ ਮੰਨ ਕੇ ਚੱਲੋ ਵੀ ਆਪਦੀ ਜ਼ਿੰਦਗੀ ਹੰਢਾਈ ਹੈਗੀ ਵਿਆਹ ਤੱਕ, ਵਿਆਹ ਤੱਕ ਦਾ ਜਿਹੜਾ ਤੁਹਾਨੇ ਸਫ਼ਰ ਕੀਤਾ, ਹਾਂ, ਉਹਦੇ ਵਿੱਚ ਸਮਝ ਕੇ ਮੰਨ ਕੇ ਚੱਲੋ ਵੀ ਨਾ ਹੀ ਤੁਹਾਨੇ ਪੜ੍ਹਾਈ ਕਰੀ ਆ।
ਨਾ।
ਬਟ ਤੁਹਾਨੂੰ ਕੀ ਆ, ਅੱਜ ਦੇ ਟਾਈਮ ਹਿਸਾਬ ਕਿਤਾਬ ਵੱਧ ਹੈਗਾ।
ਹਾਂ, ਜ਼ਿਆਦੇ ਵੱਧ ਆ।
ਹਿਸਾਬ ਕਿਤਾਬ ਅੱਜ ਕੱਲ੍ਹ ਕੁੜੀਆਂ ਨੂੰ ਨਹੀਂ ਓਨਾ ਹਿਸਾਬ ਕਿਤਾਬ ਹੈਗਾ ਜਿੰਨਾ ਤੁਹਾਨੂੰ ਆ।
ਤੁਹਾਨੂੰ।
ਹਨਾ?
ਪਾਊਡਰ ਸੁਰਖੀ ਓ ਨਹੀਂ ਲੋਟ ਆਉਂਦੀ ਇਹਨਾਂ ਦੀ।
ਹੁਣ ਤਾਂ ਮੈਂ ਕਹਿੰਦਾ ਵੀ ਮੁੰਡਾ ਪਹਿਲਾਂ ਤਿਆਰ ਹੋ ਜਾਂਦਾ ਗਾ, ਵਿਆਹ ਵੂਹ ਜਾਣਾ ਗਾ ਜੇ, ਹਾਂ, ਵੀ ਜਿਹੜੀਆਂ ਇਹ ਆਪਣੀਆਂ ਆਉਣ ਵਾਲੀਆਂ ਟਾਈਮ ਦੇ ਵਿੱਚ ਨੂੰਹਾਂ ਨੇ, ਹਾਂ, ਜਾਂ ਕਹਿ ਦਈਏ ਆਪਣੀਆਂ ਮਾਵਾਂ ਨੇ, ਵੀ ਇਹਨਾਂ ਤੋਂ ਤਿਆਰ ਹੀ ਨਹੀਂ ਹੋਇਆ ਜਾਂਦਾ।
ਹਾਂ, ਨਹੀਂ ਹੋਇਆ ਜਾਂਦਾ।
ਹੈਂ?
ਹਾਂ।
ਇਹਨਾਂ ਦਾ ਸੁਰਖੀ ਪਾਊਡਰ ਹੀ ਨਹੀਂ ਲੋਟ ਆਉਂਦਾ। ਹਾਂ। ਨਾਲੇ ਇਹ ਜਿਹੜਾ ਸੁਰਖੀ ਹੈਗੀ ਜਾਂ ਨੇਲ ਪਾਲਸ਼ ਆ ਜਾਂ ਪਾਊਡਰ ਹੈਗਾ ਜਿਹੜਾ ਆਪਣੇ ਕਰਦੇ ਨੇ ਇਹ ਕੁੜੀਆਂ ਲਾਉਂਦੀਆਂ ਨੇ, ਇਹ ਬੇਬੇ ਮੈਂ ਵੀਡੀਓ ਦੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਨਿਰੀ ਜ਼ਹਿਰ ਆ ਗਈ, ਇਹ ਸਭ ਤੋਂ ਵੱਧ ਬਿਮਾਰੀਆਂ ਲਾਉਂਦਾ ਗਾ।
ਹਾਂ, ਹਾਂ। ਬਿਮਾਰੀਆਂ ਹੈ ਹੋਣੇ ਜ਼ਿਆਦੇ।
ਇਹਦੇ ਨਾਲ ਜਿਹੜੀ ਇਹ ਲਿਪਸਟਿਕ ਬੁੱਲ੍ਹਾਂ ਤੇ ਲੱਗਦੀ ਆ, ਇਹਦੇ ਨਾਲ ਸਭ ਤੋਂ ਵੱਧ ਬਿਮਾਰੀਆਂ ਲੱਗਦੀਆਂ ਨੇ।
ਲੱਗਦੀਆਂ ਨੇ, ਹਾਂ।
ਮੈਂ ਇਹ ਚਾਹੇ ਕੁੜੀਆਂ ਮੰਨਣ ਚਾਹੇ ਨਾ ਮੰਨਣ, ਇਹਦੇ ਨਾਲ ਸਭ ਤੋਂ ਵੱਧ ਬਿਮਾਰੀਆਂ, ਕਿਉਂ? ਕਿਉਂਕਿ ਮੈਂਨੇ ਇਹਦੇ ਬਾਰੇ ਸਟੱਡੀ ਕਰੀ ਹੋਈ ਹੈਗੀ।
ਹਾਂ।
ਜਿਹੜੇ ਮੈਂ ਤਾਂ ਹੁਣ ਪੜ੍ਹਿਆ ਹੈਗਾ।
ਹਾਂ।
ਮੈਨੂੰ ਪੜ੍ਹਨ ਕਰਕੇ ਇਹਦੇ ਬਾਰੇ ਪਤਾ, ਜਿਹੜੀ ਇਹ ਲਿਪਸਟਿਕ ਆ, ਇਹਦੇ ਵਿੱਚ ਕੀ ਆ, ਆਪਾਂ ਕਹਿ ਦਈਏ ਵੀ ਕੈਂਸਰ ਦੀ ਇੱਕ ਮਾਤਰਾ ਪਾਈ ਜਾਂਦੀ ਆ। ਉਹ ਤਾਂ ਹੀ ਤਾਂ ਬੁੜੀਆਂ ਨੂੰ ਕੈਂਸਰ ਕਿਉਂ ਹੋ ਰਿਹਾ?
ਹਾਂ।
ਇਹਦੇ ਕਰਕੇ ਕੈਂਸਰ ਹੋ ਰਿਹਾ।
ਹਾਂ।
ਇਹ ਸਭ ਤੋਂ ਵੱਡਾ ਇਹ ਕਾਰਨ ਹੈਗਾ।
ਕਾਰਨ, ਹਾਂ।
ਇਹ ਹੁਣ ਇਹ ਗੱਲ ਸਮਝਦੇ ਤਾਂ ਹੈ ਨਹੀਂ, ਨਾ ਸੁਣਨ ਨਾ ਸੁਧਰਨ। ਹਾਂ।
ਅੱਗੇ ਹੁੰਦੀ ਸੀ ਪੁੱਤ 25 ਪੈਸਿਆਂ ਦੀ ਐਡੀ ਕੁ ਬੱਟੀ ਸੁਰਖੀ ਦੀ, ਉਹ ਲਾਉਂਦੀਆਂ ਤੀਆਂ, ਜਵਾਕ ਲਿਖਦੇ ਵੀ ਉਹਦੇ ਨਾਲ ਹੁੰਦੇ, ਲੀਲੀ ਸਿਆਹੀ, ਲਾਲ ਸਿਆਹੀ। ਉਹ ਐਡੀ ਕੁ ਬੱਟੀ ਹੁੰਦੀ ਸਾਰੀ, ਖਾਨੀ ਦਸੀ ਦੀ ਆਉਂਦੀ ਹੁੰਦੀ, ਖਾਨੀ ਪੰਜੀ ਦੀ।
ਉਹ ਜਿਹੜੀ ਸਿਆਹੀ ਹੁੰਦੀ ਤੀ ਜਾਂ ਬੱਟੀ ਹੁੰਦੀ ਤੀ, ਉਹ ਦੇਸੀ ਉਹਦੇ ਨਾਲ ਤਿਆਰ ਕਰੀ ਹੁੰਦੀ ਤੀ।
ਦੇਸੀ ਕਾਨੂੰਨ ਤੇ ਉਹ।
ਦੇਸੀ ਉਹਦੇ ਨਾਲ ਤਿਆਰ
ਉਹੀ ਭਾਈ, ਨਾ ਕਦੇ ਸੰਧੂਰ ਪਾਇਆ ਤੀ, ਉਹੀ ਮੱਥੇ ਤੇ ਘਸਾ ਲੈਣੀ। ਉਹੀ ਮਾੜੀ ਜਿਹੀ ਜੇ ਜਾਣਾ ਬੁੱਲ੍ਹਾਂ ਤੇ ਲਾ ਲੈਣੀ। ਦੇਖੀ ਹੋਈ ਨਹੀਂ।
ਜਿਹੜੇ ਬੇਬੇ ਆਪਣੇ ਰੀਤੀ ਰਿਵਾਜ ਪੁਰਾਣੇ ਤੇ ਹੈਗੇ, ਠੀਕ ਆ, ਉਹ ਆਪਾਂ ਅੱਗੇ ਵੀ ਵੀਡੀਓ ਦੇ ਰਾਹੀਂ ਗੱਲ ਕਰਾਂਗੇ।
ਹਾਂ।
ਵੀ ਜਿਹੜਾ ਆਪਣਾ ਕੁੰਡੀ ਤੀ ਜਾਂ ਸੋਟਾ ਤੀ, ਅੱਜ ਦੇ ਟਾਈਮ ਤਾਂ ਜਿਹੜੀ ਚਟਣੀ ਹੈਗੀ, ਉਹ ਚਟਣੀ ਹੀ ਤੁਸੀਂ ਦੇਖ ਲਓ ਵੀ ਬੁੜੀਆਂ ਨੇ ਕੀ ਕਰਦੀਆਂ ਨੇ, ਗ੍ਰਾਈਂਡਰ ਮਾਰ ਦਿੰਦੀਆਂ ਨੇ।
ਹਾਂ। ਹਾਂ।
ਉਹ ਗ੍ਰਾਈਂਡਰ ਕੀ ਆ, ਬਿਮਾਰੀਆਂ ਨੇ। ਜਿਹੜਾ ਆਪਣਾ ਖੁੰਡੀ ਸੋਟਾ ਚੱਲਦਾ ਸੀਗਾ, ਉਹ ਨਿੰਮ ਦਾ ਸੋਟਾ ਹੁੰਦਾ ਸੀ। ਨਿੰਮ ਦਾ ਜਿਹੜਾ ਕੋਈ ਵੀ ਚੀਜ਼ ਆ, ਚਾਹੇ ਪੱਤੇ ਨੇ, ਚਾਹੇ ਉਹਦਾ ਡੱਕਾ ਗਾ, ਵੀ ਉਹ ਆਪਾਂ ਨੂੰ ਬਿਮਾਰੀਆਂ ਤੋਂ ਫਾਇਦੇਮੰਦ ਸੀਗਾ।
ਫਾਇਦੇਮੰਦ ਸੀ, ਹਾਂ।
ਇਹ ਕੀ ਆ, ਗ੍ਰਾਈਂਡਰ ਆ ਜਿਹੜਾ, ਇਹ ਬਿਮਾਰੀਆਂ ਲੱਗਦੀਆਂ ਨੇ। ਜਿਹੜੇ ਗਠੇ ਦੀ ਤੀ, ਉਹ ਕੁੜੱਤਣ ਨਿਕਲ ਜਾਂਦੀ ਤੀ, ਠੰਡਕ ਪੈ ਜਾਂਦੀ ਤੀ ਉਹ 'ਚ ਖੁੰਡੀ ਸੋਟੇ ਨਾਲ ਪਹਿਲਾਂ।
ਜਿਹੜਾ ਹੁਣ ਅੱਜ ਦੇ ਟਾਈਮ ਆ ਗ੍ਰਾਈਂਡਰ, ਇਹ ਬਿਮਾਰੀ ਹੈਗੀ ਨਿਰੀ।
ਹਾਂ, ਅਸੀਂ ਤਾਂ ਕੁੰਡੀ ਘੋਟਣੇ ਜਦ ਤੇਰਾ ਡੈਡੀ ਫੌਜੀ ਕਹਿੰਦਾ, ਬੇਬੇ ਚਟਣੀ ਕੁੱਟਦੀ ਆ, ਲਿਆਓ ਚਟਣੀ ਉਹ ਤੋਂ। ਹਾਂ। ਉਹ ਗ੍ਰਾਈਂਡਰ ਵਾਲੀ ਮਹਿੰਦੀ ਵਰਗੀ ਹੋ ਜਾਂਦੀ ਆ ਚਟਣੀ।
ਉਹ ਤਾਂ ਚਟਨੀ ਵਧੀਆ ਨਹੀਂ ਹੁੰਦੀ ਗ੍ਰਾਈਂਡਰ ਵਾਲੀ ਬੇਬੇ। ਮਾਤਾ ਜੀ, ਜਿਹੜਾ ਤੁਹਾਡਾ ਜ਼ਿੰਦਗੀ ਦਾ ਸਫ਼ਰ ਸੀਗਾ, ਜਦੋਂ ਤੁਹਾਡਾ ਵਿਆਹ ਹੋਇਆ, ਉਦੋਂ ਤੁਹਾਨੂੰ ਪਤਾ ਹੈਗਾ ਵੀ ਤੁਹਾਡੀ ਕਿੰਨੀ ਕੁ ਉਮਰ ਸੀਗੀ?
ਮੈਂ ਤਾਂ ਪੁੱਤ ਨਿਆਣੀ ਸੀ ਜ਼ਿਆਦੇ, 15 ਕੁ ਸਾਲ।
ਪਹਿਲਾਂ 15 ਸਾਲਾਂ ਦੇ
12 ਨਾ, ਊਂ ਨੰਦ ਦੇ ਤੇ ਤੇ ਮੇਰੀ ਮਾਂ ਰੰਡੀ ਕਰਕੇ।
ਅੱਛਾ।
ਵੀ ਫੇਰੇ ਹੋਏ, ਵੀ ਨਾਲ ਇਹਦੇ ਵੀ ਫੇਰੇ ਦੇ ਦੀਂ ਭਾਈ, ਤੇਰੇ ਸਿਰੋਂ ਬੋਝ ਲਹਿ ਜੂ। ਮੇਰੇ ਮਾਮੇ ਕਹਿੰਦੇ ਵੀ ਤੂੰ ਇਹਨੂੰ ਭਾਵੇਂ 11 ਸਾਲ ਨੂੰ ਤੋਰ ਦੀਂ, ਚਾਹੇ 9 ਸਾਲ ਨੂੰ ਤੋਰ ਦੀਂ, ਜਿਵੇਂ ਜਿਵੇਂ ਹਰਕਤ ਹੋਈ, ਮਤਲਬ ਤੂੰ ਤੋਰ ਦੀਂ।
ਅੱਛਾ।
ਜਦ ਪਹਿਲਾਂ ਕੁੜੀਆਂ ਦੇ ਵਿਆਹ ਹੁੰਦੇ ਤੇ ਪੁੱਤ, ਉਹ ਤੋਰਦਾ ਨਹੀਂ ਹੁੰਦਾ, ਜਾਂ ਤਾਂ ਤੀਜੇ ਸਾਲ ਤੋਰਦੇ ਤੇ, ਜਾਂ ਤੋਰਦੇ ਤੇ ਉਹ ਪੰਜਵੇਂ ਸਾਲ।
ਅੱਜ ਦੇ ਟਾਈਮ ਤੁਸੀਂ ਦੇਖ ਸਕਦੇ ਹੋ ਬੇਬੇ ਵੀ ਜਿਵੇਂ ਹੁਣ ਮੰਨ ਕੇ ਚੱਲੋ ਵੀ ਹਨਾ, ਜਿਹੜੇ ਮੁੰਡਾ ਕੁੜੀ ਨੇ ਮੰਨ ਕੇ ਚੱਲੋ ਦੇਖ ਦਿਖਾਈਆ ਹੋ ਗਿਆ, ਉਹ ਤਾਂ ਦੂਜੇ ਤੀਜੇ ਮਹੀਨੇ ਵਿਆਹ ਕਰ ਦਿੰਦੇ ਨੇ, ਹਨਾ?
ਦੂਜੇ ਤੀਜੇ, ਉਹ ਤਾਂ ਆਏਂ ਨਹੀਂ ਪਤਾ ਵੀ ਆਈਂ ਕਹਿ ਦਿਓ ਹੁਣੀ ਚੁੰਨੀ ਚੜਾਵਾ ਕਰ ਦੋ।
ਹਾਂ, ਵੀ ਹੁਣੇ ਚੁੰਨੀ ਚੜਾਵਾ ਕਰ ਦੋ।
ਹਾਂ, ਵੀ ਸਾਡੇ ਨਾਲ ਏ ਤੋਰ ਦੋ।
ਵੀ ਪਰ ਜਿਹੜਾ ਤੁਹਾਡਾ ਵਿਆਹ ਸੀਗਾ, ਵੀ ਉਹ ਤੁਸੀਂ ਇਹ ਦਰਸ਼ਕਾਂ ਨੂੰ ਕੀ ਦੱਸਣਾ ਚਾਹੁੰਦੇ ਹੋ ਵੀ ਕਿਵੇਂ ਹੋਇਆ ਸੀਗਾ ਤੁਹਾਡਾ ਵਿਆਹ, ਵੀ ਤੁਹਾਡਾ ਦੇਖ ਦਿਖਾਈਆ ਹੋ ਗਿਆ ਜਦੋਂ, ਵੀ ਉਸ ਤੋਂ ਕਿੰਨੇ ਸਾਲ ਬਾਅਦ ਤੁਹਾਡਾ ਵਿਆਹ
ਕੋਈ ਨਹੀਂ ਸੀ ਪੁੱਤ ਦੇਖਦਾ ਹੁੰਦਾ ਅੱਗੇ।
ਅੱਛਾ।
ਪੁੱਤ ਵਾਲੇ ਨਹੀਂ ਤੇ ਦੇਖਦੇ, ਧੀ ਵਾਲੇ ਨਹੀਂ ਤੇ ਦੇਖਦੇ ਹੁੰਦੇ।
ਅੱਛਾ।
ਬਸ ਵੀ ਬੰਦੇ ਦੇਖ ਆਉਂਦੇ ਤੇ ਬਾਪ ਦੇਖ ਆਉਂਦਾ, ਮਾਮਾ ਦੇਖ ਆਉਂਦਾ, ਨਾਨਾ ਦੇਖ ਆਉਂਦਾ, ਦਾਦਾ ਦੇਖ ਆਉਂਦਾ, ਸਾਰੇ ਦੇਖ ਕੇ, ਭਾਈ ਦੇਖ ਆਉਂਦਾ। ਜੇ ਮੁੰਡਾ ਪਸੰਦ ਹੋ ਜਾਂਦਾ, ਮਤਲਬ ਕੁੜੀਆਂ ਕਤਰੀਆਂ ਉਧਰ ਉਧਰ ਹੀ ਸ਼ਾਮ ਹੁੰਦੀਆਂ ਨੇ ਤੇ ਨਹੀਂ, ਪਤਾ ਹੀ ਨਹੀਂ ਸੀ।
ਮੁੰਡਾ ਕੁੜੀ ਦੀ ਕੋਈ ਮੁਲਾਕਾਤ ਨਹੀਂ ਹੁੰਦੀ? ਹਾਂ।
ਪਤਾ ਹੀ ਨਹੀਂ ਸੀ ਪੁੱਤ।
ਅੱਛਾ, ਫਿਰ ਮੰਨ ਕੇ ਚੱਲੋ ਵੀ ਤੁਹਾਡਾ ਜਦੋਂ ਰਿਸ਼ਤਾ ਹੋ ਗਿਆ, ਫਿਰ ਉਦੋਂ ਬਾਅਦ ਕਿੰਨਾ ਟਾਈਮ ਬਾਅਦ ਲੰਘ ਗਿਆ ਸੀਗਾ ਜਿਹੜਾ ਤੁਹਾਡਾ ਵਿਆਹ ਹੋਇਆ ਗਾ?
ਮੈਂ ਤਾਂ ਫਿਰ 11 ਸਾਲ ਬਾਅਦ ਤੋਰੀ ਆਂ।
11 ਸਾਲ ਬਾਅਦ ਬੇਬੇ?
ਹਾਂ।
ਅੱਜ ਦੇ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਆਪਾਂ ਕਹਿ ਦਈਏ ਵੀ ਸਾਲ ਵੀ ਨਹੀਂ ਲੰਘਦਾ, 6 ਮਹੀਨੇ ਵੀ
ਨਹੀਂ, ਸਾਲ ਉਹ ਤਾਂ ਕਹੂਗੀ, ਨਹੀਂ ਮੈਨੂੰ ਤੋਰ ਦੋ, ਨਹੀਂ ਮੈਂ ਹੋਰ ਪਾਸੇ ਜਾਂਦੀ ਹਾਂ।
ਨਹੀਂ ਮੈਂ ਹੋਰ ਪਾਸੇ ਜਾਂਦੀ ਹਾਂ।
ਹਾਂ।
ਹਾਂ, ਇਹ ਗੱਲ ਬਿਲਕੁਲ ਬੇਬੇ ਤੁਹਾਡੀ ਸਹੀ ਆ ਵੀ ਪਰ ਪਹਿਲਾਂ ਕੀ ਸੀਗਾ, ਸਮਾਂ ਚੰਗਾ ਸੀਗਾ।
ਚੰਗਾ ਸੀ, ਹਾਂ।
ਅੱਜ ਕੀ ਆ, ਸਮਾਂ ਕੀ ਆ, ਮਾੜਾ ਆ ਗਿਆ। ਸਮਾਂ ਨਹੀਂ ਮਾੜਾ ਆਇਆ, ਜਿਹੜੇ ਆਪਣੇ ਮਾਂ ਬਾਪ ਨੇਗੇ ਜਾਂ ਜਵਾਕਾਂ ਦੇ ਮਾਂ ਬਾਪ ਨੇ, ਉਹ ਕੀ ਆ, ਜਵਾਕਾਂ ਨੂੰ ਸਹੀ ਰਾਏ ਨਹੀਂ ਦੇ ਰਹੇ। ਨਾ ਮਾਂ ਬਾਪ ਲਵੇ ਟਾਈਮ ਆ, ਕਿਉਂਕਿ ਸਵੇਰੇ ਆਪਣੇ ਮੰਮੀ ਡੈਡੀ ਨੇ ਜਿਹੜੇ ਉਹ ਕੰਮ ਤੇ ਵਗ ਜਾਂਦੇ ਨੇ, ਜਵਾਕਾਂ 'ਚ ਤਾਂ ਕੋਈ ਧਿਆਨ ਹੀ ਨਹੀਂ ਦੇ ਰਿਹਾ।
ਨਹੀਂ ਦੇ ਸਕਦੇ।
ਚਲੋ, ਤੁਸੀਂ ਨੇ ਆਪਦੀ ਜ਼ਿੰਦਗੀ ਦਾ ਸਫ਼ਰ ਹੰਢਾਇਆ ਹੈਗਾ ਬੇਬੇ, ਆਪਦੇ ਪਿੰਡੇ ਦੇ ਉੱਤੇ। ਵਿਆਹ ਹੋਣ ਤੋਂ ਪਹਿਲਾਂ ਆਪਾਂ ਕਹਿ ਦਈਏ ਜਾਂ ਵੀ ਤੁਸੀਂ ਇੱਕ ਦਿਨ ਦੇ ਵਿੱਚ ਕਿੰਨੇ ਕਿੱਲੇ ਕਣਕ ਦੇ ਵੱਢਦੇ ਸੀਗੇ ਉਦੋਂ?
ਉਦੋਂ ਅਸੀਂ ਤਾਂ ਭਾਈ ਬਹੁਤ ਵਢਾਈ ਕਰਦੇ ਸੀ।
ਅੱਛਾ।
ਤੈਨੂੰ ਦੱਸ ਕੇ ਹਟੀ ਆਂ ਵੀ ਜਦ ਮੈਂ ਉਰੇ ਆਈ ਆਂ, ਪਿੰਡ ਤਾਂ ਫਿਰ ਆਮ ਏ ਵੱਢਦੇ ਤੇ।
ਨਹੀਂ, ਉਰੇ ਵਾਲੀ ਗੱਲ ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਜਿਹੜੀ ਤੁਹਾਨੇ ਪਿੱਛੇ ਵਢਾਈ ਕਰੀ ਹੈਗੀ, ਉਹ ਤੁਸੀਂ ਕਿਵੇਂ ਵਢਾਈ ਕਰਦੇ ਸੀ, ਕੀ ਗੱਲਬਾਤ
ਹਾਂ। ਉਹ ਭਾਈ ਜਿਹੜੀ ਘਰ ਦੀ ਕਣਕ ਹੁੰਦੀ ਸੀ, ਸਾਰਿਆਂ ਕੋਲੇ 20 ਮੈਂਬਰਾਂ ਕੋਲੇ ਜ਼ਮੀਨ ਆ ਸਾਡੇ ਚ ਪਿੰਡ। ਉਹ ਬੀੜੀਆਂ ਨਾਲ ਵੱਢ ਲਾਂਦੇ, ਫੇਰ ਠੇਕੇ ਤੇ ਵੱਢਦੇ ਹੁੰਦੇ।
ਅੱਛਾ।
ਜਾਂ ਕੁਇੰਟਲ ਕਣਕ ਦਾ, ਸਵਾ ਸੀ ਦਾ ਕਿੱਲਾ ਉੱਥੇ, ਜਾਂ 3 ਮਣ ਕਣਕ ਹੁੰਦੀ ਸੀ, 5 ਪੰਡਾਂ ਸੀ ਤੂੜੀ ਦੀਆਂ।
ਅੱਛਾ।
ਫੇਰ ਜਣੂ ਦੀ ਆਏਂ ਵੱਢ ਆਉਂਦੇ ਤੇ ਅਸੀਂ ਕਿੱਲਾ ਰੋਜ਼ ਵੱਢ ਆਉਂਦੇ ਤੇ।
ਅੱਛਾ, ਕਿੱਲਾ?
ਹਾਂ, ਕਿੱਲਾ ਰੋਜ਼ ਵੱਢ ਆਉਂਦੇ ਚਾਰੇ ਪੰਜੇ ਜਣੇ।
ਕਿੰਨੇ ਜਣੇ?
ਅਸੀਂ ਤਿੰਨੇ ਭੈਣਾਂ ਤੀਆਂ। ਦੋਏ ਭਰਾ ਤੇ।
ਅੱਛਾ, ਪੰਜ ਜਣੇ ਕਿੱਲਾ ਵੱਢ ਦਿੰਦੇ?
ਹਾਂ, ਪੰਜ ਜਣੇ ਅਸੀਂ ਕਿੱਲਾ, ਬੀਬੀ ਰੋਟੀ ਬਣਾ ਕੇ, ਕੂੜਾ ਕਾੜਾ ਸਿੱਟ ਕੇ, ਹਰਾ ਵੱਢ ਕੇ ਘਰੇ ਸਿੱਟ ਕੇ, ਫੇਰ ਭਾਈ ਉਹ ਸਾਡੀ 10 ਵਜੇ ਦੀ ਚਾਹ ਲੈ ਜਾਂਦੀ ਸੀ।
ਅੱਛਾ।
ਅਸੀਂ ਉਹਦੇ ਜਾਂਦੀ ਨੂੰ ਮਤਲਬ ਅੱਧਾ ਕਿੱਲਾ ਵੱਢ ਦਿੰਦੇ ਸੀ।
ਅੱਛਾ।
ਫੇਰ ਅਸੀਂ ਸਮਝ ਕਿੱਲਾ, ਅਸੀਂ ਕਹਿੰਦੇ ਵੀ ਕਿੱਲਾ ਵੱਢ ਕੇ ਦਮ ਲੈਣਾ, ਨਹੀਂ ਲੈਣਾ ਨਹੀਂ। ਹੁਣ ਦੇ ਜਵਾਕ ਤੋਂ ਵਢਾ ਲਾ ਖੁੱਡ ਵੀ।
ਹੁਣ ਤਾਂ ਨਹੀਂ ਬੇਬੇ ਵੱਢਿਆ ਜਾਂਦਾ, ਮੇਤੋਂ ਨਹੀਂ ਵੱਢਿਆ ਜਾਂਦਾ। ਤੇ ਜਿਹੜਾ ਤੁਹਾਡਾ ਉਦੋਂ ਖਾਣਾ ਪੀਣਾ ਸੀਗਾ, ਉਹ ਜਿਹੜਾ ਮੰਨ ਕੇ ਚੱਲੋ ਵੀ ਪ੍ਰੋਪਰ ਤੁਸੀਂ ਖਾਂਦੇ ਪੀਂਦੇ ਸੀਗੇ, ਮੰਨ ਕੇ ਚੱਲੋ ਜੰਮਣ ਤੋਂ ਲੈ ਕੇ ਆਪਣੇ ਵਿਆਹ ਤੱਕ ਜਿਹੜਾ ਤੁਸੀਂ ਨੇ ਖਾਧਾ ਪੀਤਾ ਗਾ ਕੁਛ ਵੀ, ਵੀ ਉਹ ਖਾਣਾ ਪੀਣਾ ਕੀ ਸੀਗਾ, ਵੀ ਤੁਸੀਂ ਕੀ ਖਾਂਦੇ ਪੀਂਦੇ ਸੀ?
ਹਾਂ। ਹਾਂ। ਸਾਡੇ ਤਾਂ ਆਏਂ ਖਾਂਦੇ ਤੇ ਭਾਈ, ਦਹੀਂ ਹੁੰਦੀ ਸੀ ਡੋਲੂ ਨਾਲ।
ਅੱਛਾ।
ਸਬਜ਼ੀ ਦਾ ਡੋਲੂ ਹੁੰਦਾ ਸੀ।
ਅੱਛਾ।
ਸਾਡੇ ਕੇਨੀ ਹੁੰਦੀ ਜਾਂ ਤੌੜੀਆਂ ਹੁੰਦੀਆਂ ਤੇ ਪੁੱਤ, ਆਹ ਕੱਚੀਆਂ ਤੌੜੀਆਂ।
ਹਾਂ, ਹਾਂ।
15 ਕਿਲੋ ਵਾਲੀ ਤੌੜੀ ਲੱਸੀ ਦੀ ਭਰ ਕੇ ਲੈ ਜਾਂਦੇ ਤੇ।
ਅੱਛਾ।
ਬਸ ਹੁੰਦਾ ਸੀ ਇੰਜਣ। ਇੰਜਣ ਤੋਂ ਪਾਣੀ ਪਾ ਲੈਂਦੇ, ਪਾਣੀ ਪਾ ਕੇ ਫੇਰ ਪੀ ਲੈਂਦੇ ਤੇ ਆਥਣ ਤਾਈਂ ਲੱਸੀ ਉਹ ਪੀ ਜਾਂਦੇ।
ਅੱਛਾ।
ਕੋਈ ਚਾਹ ਦਾ ਇੰਨਾ ਮਾਹੌਲ ਨਹੀਂ ਸੀ। ਨਾ ਪਤਾ ਸੀ ਚਾਹ ਦਾ।
ਅੱਛਾ।
ਹਾਂ।
ਵੀ ਜਿਹੜਾ ਉਦੋਂ ਤੁਸੀਂ ਨੇ ਖਾਣਾ ਪੀਣਾ ਸੀਗਾ, ਜਿਹੜੇ ਰੋਟੀ ਤੀ ਜਾਂ ਆਪਾਂ ਕਹਿ ਦਈਏ ਚੌਲ ਤੇ ਗੇ।
ਹਾਂ, ਨਾ ਚੌਲ ਤਾਂ ਨਹੀਂ ਤੇ, ਹਾੜ੍ਹੀ ਤੇ ਚੱਲਦੇ ਤੇ।
ਅੱਛਾ।
ਇਹ ਬਸ ਵੀ ਦਹੀਂ ਦਾ ਡੋਲੂ ਹੁੰਦਾ, ਦੁਪਹਿਰੇ ਨੂੰ ਦਾਲ ਸਬਜ਼ੀ ਹੁੰਦੀ। ਇਹ ਫਿਰ ਨਾਲ ਚਟਣੀ ਦੇ ਨਾਲ ਦਹੀਂ ਨਾਲ ਰੋਟੀ ਖਾਣੀ।
ਸਵੇਰੇ ਸ਼ਾਮ ਵੀ ਮੰਨ ਕੇ ਚੱਲੋ ਵੀ ਤੂੰ ਕੀ ਖਾਂਦੇ ਪੀਂਦੇ ਸੀਗੇ, ਵੀ ਮੰਨ 20-25 ਸਾਲ ਦੀ ਉਮਰ ਵਿੱਚ ਤੁਹਾਨੇ ਕੀ ਖਾਧਾ ਪੀਤਾ ਸਵੇਰੇ ਸ਼ਾਮ?
ਤੜਕੇ।
ਜਿਹੜੀਆਂ ਦੁਕਾਨਾਂ ਵਾਲੀਆਂ ਚੀਜ਼ਾਂ ਨੇ।
ਨਾ, ਇਹ ਤਾਂ ਜਾਣਦੇ ਵੀ ਨਹੀਂ ਤੇ ਪੁੱਤ।
ਅੱਛਾ।
ਨਾ, ਇਹਨਾਂ ਨਾ ਪਤਾ ਸੀ। ਨਾ, ਨਾ।
ਅੱਜ ਦੇ ਬੱਚੇ ਤਾਂ ਤੁਸੀਂ ਦੇਖ ਲਓ ਵੀ ਜੰਮਦੇ ਹੀ ਦੁਕਾਨ ਤੇ ਜਾਂਦੇ ਨੇ।
ਜੰਮਦੇ ਹੀ ਜਾਂਦੇ ਨੇ, ਜੇ ਵਿਆਹ ਹੋਊ, ਨਾ ਉਹ ਲੱਡੂ ਖਾਣ, ਨਾ ਪਕੌੜੀਆਂ ਖਾਣ, ਨਾ ਬਰਫੀ ਖਾਣ।
ਹਾਂ, ਉਹ ਤਾਂ ਬਿਲਕੁਲ।
ਨਾ ਉਹ ਖਾਣ ਪੁੱਤ ਆਹ ਗੁਲਾਬ ਜਾਮਣਾਂ, ਰਸਗੁੱਲੇ, ਕਹਿਣਗੇ ਅਸੀਂ ਤਾਂ ਕੁਰਕੁਰੇ ਖਾਣੇ ਨੇ।
ਕੁਰਕੁਰੇ ਖਾਣੇ ਨੇ, ਇਹ ਕੀ ਆ?
ਲੇਜ਼ ਖਾਣਾ ਹੈ।
ਇਹ ਕੀ ਆ, ਆਪਾਂ ਵੀਡੀਓ ਦੇ ਵਿੱਚ ਇਹ ਵੀ ਸੰਦੇਸ਼ ਦੇਣਾ ਚਾਹੁੰਦੇ ਹਾਂਗੇ ਚੰਗਾ, ਵੀ ਜਿਹੜੇ ਲੇਜ਼ ਕੁਰਕੁਰੇ ਨੇ ਆਪਣੇ ਸਰੀਰ ਲਈ ਵੀ ਇਹ ਨੁਕਸਾਨਦਾਇਕ ਨੇ।
ਹਾਂ, ਚਾਹੇ ਰਾਜੀ ਨਹੀਂ ਰਹਿੰਦੇ ਬੱਚੇ।
ਹਾਂ, ਚਾਹੇ ਟੌਫੀਆਂ ਨੇ, ਚਾਹੇ ਲੇਜ਼ ਕੁਰਕੁਰੇ ਨੇ, ਇਹ ਨੁਕਸਾਨਦਾਇਕ ਨੇ। ਖਾਨਾ ਤਾਂ ਚਲੋ ਮੈਂ ਵੀ ਹਾਂ, ਮੈਂ ਕੀ ਆ ਕੋਈ ਲਿਮਟ ਦੇ ਵਿੱਚ ਖਾਨਾ, ਮਹੀਨੇ 'ਚ ਇੱਕ ਅੱਧੀ ਵਾਰ ਉਹ ਚੀਜ਼ ਖਾਂਦੇ ਹੈਗੇ, ਵੀ ਵੱਧ ਨਹੀਂ।
ਹਾਂ।
ਵੀ ਜੇ ਹੁਣ ਇਹ ਜਿਹੜੇ ਬੱਚੇ ਨੇ ਜ਼ਿਆਦਾ ਖਾਂਦੇ ਨੇ, ਇਹਨਾਂ ਦਾ ਨੁਕਸਾਨ ਬਹੁਤ ਆ। ਤੁਸੀਂ ਸਰੀਰ ਦੇਖ ਸਕਦੇ ਹੋ ਇਹਨਾਂ ਦੇ ਕਿੰਨੇ ਮੋਟੇ ਨੇ ਫਿਰ।
ਹੈ ਹੀ ਨਹੀਂ ਕੁਛ।
ਹੈਂ?
ਹਾਂ ਜੀ।
ਉਹਦਾ ਖਾਣਾ ਐ ਉਂਗਲ ਉਂਗਲ ਲਾਏ ਤੋਂ ਗਿਰ ਜਾਣਗੇ ਇਹ।
ਆ ਪਸਲੀਆਂ ਗਿਣ ਲਾ ਅੱਡੋ ਅੱਡੀ ਭਾਵੇਂ ਬੱਚਿਆਂ ਦੀਆਂ।
ਹਾਂ।
ਹੁਣ 50-50 ਰੁਪਈਆਂ ਦੀ ਚੀਜ਼ ਖਾ ਜਾਂਦੀ ਆ ਆਪਣਾ ਛੋਟੀ ਕੁੜੀ।
ਹਾਂ।
ਬਲਕਾਰ ਦੀ।
ਫਿਰ ਤੁਹਾਡੇ ਟਾਈਮ ਦੇ ਵਿੱਚ ਜਿਹੜੇ 50 ਰੁਪਏ ਦੇ, ਉਹਨਾਂ ਦੀ ਕਿੰਨੀ ਵੈਲਿਊ ਸੀ?
ਹਾਂ, ਬਹੁਤ ਰੁਪਈਏ ਦਿਹਾੜੀ।
ਅੱਛਾ।
ਬਸ ਜੇ ਦੀਵਾਲੀ ਨੂੰ ਜਾਂਦੇ ਵੀ ਸੌਦਾ ਲੈਣ, ਵੀ ਸੀਰੀ ਛੱਡਦੇ ਨਹੀਂ ਤੇ ਹੁੰਦੇ। ਫੇਰ 100 ਰੁਪਈਆ ਲੈ ਕੇ ਸੀਰੀਆਂ ਤੋਂ ਦਿੰਦੇ।
ਅੱਛਾ।
100 ਦਾ ਪਹਾੜ ਬਣ ਜਾਂਦਾ ਸੀ। 50 ਪੈਸੇ ਕਿਲੋ ਦੁੱਧ ਪਾਇਆ ਪੁੱਤ ਮੈਂ।
ਅੱਛਾ।
8 ਰੁਪਈਆਂ ਦਾ ਕਿਲੋ ਘਿਓ, ਹੁਣ ਕਿੱਥੇ ਵਗ ਗਿਆ?
800 ਦਾ ਹੁਣ ਤਾਂ। ਹਾਂਜੀ ਬਾਬਿਓ, ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।